ਹਾਲ ਚਾਲ ਨੇ ਜੀ ਸਾਰਿਆਂ ਦੇ? ਆਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸਾਈਪਰਸ ਦੇ ਪਹਿਲਾਂ ਵੀ ਤੁਸੀਂ ਬਲੌਗ ਵੇਖੇ ਨੇ, ਕੁਝ ਨੌਲੇਜ ਦੀਆਂ ਵੀਡੀਓਜ਼ ਵੇਖੀਆਂ ਤੇ ਅੱਜ ਕੁਝ ਫ੍ਰੀ ਸਮਾਂ ਸੀਗਾ ਤੇ ਗੱਲਬਾਤ ਤੁਹਾਨੂੰ ਮੈਂ ਅਗਲੀ ਸ਼ੁਰੂ ਕਰਨ ਤੋਂ ਪਹਿਲਾਂ ਮਿਲਾਉਣਾ ਵੀਰ ਬਿੱਲਾ ਜੀ ਦੇ ਨਾਲ ਤੇ ਜਾਣਕਾਰੀ ਲੈਂਦੇ ਹਾਂ ਆਪਾਂ ਕਿ ਅੱਜ ਦਾ ਆਪਣਾ ਕੀ ਪ੍ਰੋਗਰਾਮ ਹੈ ਤੇ ਕਿੱਥੇ ਆਪਾਂ ਚੱਲੇ ਹਾਂ। ਜੀ, ਕੀ ਹਾਲ ਚਾਲ ਨੇ ਜੀ?
ਵਧੀਆ ਵਧੀਆ ਬਾਈ, ਤੁਸੀਂ ਸੁਣਾਓ।
ਅੱਜ ਆਪਾਂ ਕਿੱਧਰ ਨੂੰ ਜਾ ਰਹੇ ਹਾਂ ਤੇ ਕੀ ਪ੍ਰੋਗਰਾਮ ਆ, ਥੋੜਾ ਜਿਹਾ ਦੱਸ ਦਿੰਦੇ ਤਾਂ ਕਿ ਸੁਣਨ ਵਾਲਿਆਂ ਨੂੰ, ਵੇਖਣ ਵਾਲਿਆਂ ਨੂੰ ਪਤਾ ਲੱਗ ਜਾਏ।
ਅੱਜ ਆਪਣਾ ਇੱਕ ਡ੍ਰੀਮ ਕਾਰ ਲੈਣ ਜਾ ਰਹੇ ਹਾਂ।
ਓਕੇ ਜੀ।
ਹੁਣ ਆਪਾਂ ਬਹੁਤ ਚਿਰ ਦਾ ਸੁਪਨਾ ਸੀ ਇਹ ਕਾਰ ਦਾ।
ਓਕੇ ਜੀ। ਡ੍ਰੀਮ ਕਾਰ ਮਤਲਬ ਥੋੜਾ ਜਿਹਾ ਦੱਸ ਦਿਓ, ਫਿਰ ਪਤਾ ਲੱਗ ਜਾਊਗਾ ਡ੍ਰੀਮ ਕਾਰ।
ਇਹ ਦਿਖਾਵਾਂਗੇ ਜਦੋਂ ਆਪਾਂ ਓਪਨ ਕਰਾਂਗੇ।
ਓਕੇ, ਜਦੋਂ ਲੈਣ ਗਏ ਆਪਾਂ।
ਹਾਂ, ਆਪਾਂ ਚੱਲੇ ਆ, ਫਿਰ ਬਾਅਦ ਚ ਲਿਆ ਕੇ ਆਪਾਂ ਪਿੱਛੇ ਦਿਖਾਵਾਂਗੇ ਕਿਹੜੀ ਚੀਜ਼ ਕਿੱਦਾਂ।
ਓਕੇ, ਓਕੇ ਜੀ।
ਬਹੁਤ ਇਹਨੇ ਮਿਹਨਤ ਬਹੁਤ ਕੀਤੀ ਆ।
ਓਕੇ, ਓਕੇ। ਇਹ ਇੱਕ ਸਰਪ੍ਰਾਈਜ਼ ਹੋਊਗਾ, ਜਿਵੇਂ ਕਹਿ ਲਓ ਕਿ ਇੱਕ ਸਸਪੈਂਸ ਬਣੂਗਾ ਕਿ ਇਹ ਕਾਰ ਕਿਹੜੀ ਆ। ਇੱਕ ਤਾਂ ਚਲੋ ਥੋੜੀ ਜਿਹੀ ਝਾਤੀ, ਇੱਕ ਤਾਂ ਇਦਾਂ ਦੀ ਕਾਰ ਹੁੰਦੀ ਆ, ਹੋਰ ਵੀ ਕਾਰਾਂ ਹੁੰਦੀਆਂ, ਉਹ ਤੁਹਾਨੂੰ ਨਾਲ ਨਾਲ ਫਿਰ ਅੱਗੇ ਜਿਵੇਂ ਤੁਸੀਂ ਵੇਖੋਗੇ ਤੇ ਪਤਾ ਲੱਗ ਜਾਊਗਾ। ਚਲੋ ਮਿਲਦੇ ਆਂ ਫਿਰ ਅੱਗੇ, ਕੁਝ ਨੌਲੇਜ ਦੀਆਂ ਪਿਆਰ ਭਰੀਆਂ ਗੱਲਾਂ ਤੁਹਾਡੇ ਨਾਲ ਕਰਦੇ ਰਹਾਂਗੇ। ਮਿੱਤਰੋ, ਜਿਵੇਂ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ ਕਿ ਵੀਰ ਜੀ ਅੱਜ ਲੈਣ ਚੱਲੇ ਨੇ ਆਪਣੀ ਫੇਵਰੇਟ ਜਾਂ ਇਹਨਾਂ ਦਾ ਸ਼ੌਂਕ ਹੈ ਇੱਕ।
ਸ਼ੌਂਕ।
ਹਾਂ, ਉਹ ਗੱਡੀ ਲੈਣ ਚੱਲੇ ਨੇ।
ਕੀ ਹਾਲ ਹੈ?
ਮਜ਼ਾਕ ਬਹੁਤ ਕਰਦੇ ਨੇ, ਬੜਾ ਖੁਸ਼ ਰੱਖਦੇ ਨੇ ਸਾਨੂੰ। ਆਹ ਆਕਾਸ਼ ਵੀਰ ਜਿਹੜਾ ਇਹਨਾਂ ਦੇ ਨਾਲ ਨਾਲ ਹੀ ਹੁੰਦਾ।
ਇਹ ਮੇਰਾ ਬਾਡੀਗਾਰਡ ਵਾ ਜੀ, ਸਮਝ ਲਓ ਨਾ, ਮੇਰਾ ਪੀਏ ਵੀ ਆ, ਮੇਰਾ ਬਾਡੀਗਾਰਡ, ਮੇਰਾ ਭਰਾ, ਮੇਰਾ ਪੁੱਤ, ਇਹ ਸਾਰਾ ਕੁਝ ਹੀ ਆਪਣਾ।
ਬਿਲਕੁਲ, ਬਿਲਕੁਲ। ਨਾਲ ਥੋੜਾ ਜਿਹਾ ਇਹ ਵੀ ਹੁੰਦਾ ਨਾ ਵੀਰ ਜੀ ਵੀ ਆਪਾਂ ਵਿਦੇਸ਼ਾਂ ਵਿਦੇਸ਼ਾਂ ਵਿੱਚ ਆ ਜਾਂਦੇ ਆ। ਇਹਦੇ ਤੇ ਥੋੜਾ ਜਿਹਾ ਮੈਂ ਕਹਿੰਦਾ ਆਪਾਂ ਗੱਲ ਜੀ ਸਾਂਝੀ ਕਰੀਏ ਵੀ ਅੱਜ ਕੱਲ ਲੋਕ ਜਿਵੇਂ ਜਿਉਣਾ ਭੁੱਲ ਰਹੇ ਆ, ਹਾਲਾਂਕਿ ਹੈਗਾ ਵੀ ਜਿਵੇਂ ਸਾਰਾ ਕੁਝ ਹੀ ਆ। ਤੁਸੀਂ ਇੱਥੋਂ ਦੇ ਲੋਕਾਂ ਬਾਰੇ ਥੋੜਾ ਜਿਹਾ ਦੱਸੋ ਵੀ ਕਿਵੇਂ ਰਹਿੰਦੇ ਨੇ, ਜਾਂ ਮਰੂ ਮਰੂ ਕਰੀ ਜਾਂਦੇ ਨੇ ਜਾਂ ਫਿਰ?
ਨਹੀਂ, ਜਮਾ ਨਹੀਂ ਜੀ।
ਓਕੇ।
ਜਮਾ ਹੀ ਨਹੀਂ, ਮਰੂ ਮਰੂ ਕੋਈ ਵੀ ਨਹੀਂ ਕਰਦਾ ਜੀ। ਇਹ ਬੜਾ ਸੋਹਣਾ ਆਪਣੇ, ਆਪਾਂ ਚਲੋ ਕਈ ਬੰਦੇ ਦੇਖੇ ਆ, ਸੁਬਹ ਕੰਮ ਤੇ ਜਾਂਦੇ ਆ, ਸ਼ਾਮ ਨੂੰ ਆਉਂਦੇ ਆ, ਬੱਚਿਆਂ ਨੂੰ ਸਕੂਲੋਂ ਲੈਂਦੇ ਆ ਤੇ ਆਪਣਾ ਰੋਟੀ ਪਾਣੀ ਖਾਂਦੇ, ਇੰਜੋਇਮੈਂਟ ਕਰਦੇ।
ਹਾਂਜੀ। ਅੱਛਾ ਜੀ।
ਇਹ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਕੰਮ ਹੀ ਕਰਦੇ ਆ।
ਅੱਛਾ ਜੀ।
ਕੋਈ ਵਿੱਚ ਭੋਗ ਨਹੀਂ, ਕੋਈ ਵਿੱਚ ਮਰਗ ਨਹੀਂ, ਕੋਈ ਵਿੱਚ ਜਨਮ ਦਿਨ ਨਹੀਂ।
ਅੱਛਾ ਜੀ।
ਜਿਹਦਾ ਵੀ ਆਉਂਦਾ ਸ਼ਨੀ ਐਤਵਾਰ ਮਨਾਉਂਦੇ ਆ, ਕੋਈ ਆਪਣਾ ਦਿਨ ਖਰਾਬ ਨਹੀਂ ਕਰਦੇ।
ਓਕੇ।
ਫਿਰ ਦੂਜੇ ਨੰਬਰ ਤੇ ਅਗਸਤ ਮਹੀਨੇ ਛੁੱਟੀਆਂ ਕਰਨੀਆਂ, ਅਗਸਤ ਮਹੀਨੇ ਛੁੱਟੀਆਂ ਜਾਣਾ, ਪੂਰੇ ਫੈਮਿਲੀ ਨੇ, ਪਰਿਵਾਰ ਨੇ ਜਾਣਾ।
ਅੱਛਾ ਜੀ।
ਗਰਮੀ ਦੀਆਂ ਛੁੱਟੀਆਂ ਜਿੱਦਾਂ ਆਪਣੇ ਜੂਨ ਜੁਲਾਈ ਚ ਜਾਂਦੇ, ਇੱਥੇ ਅਗਸਤ ਚ ਜਾਂਦੇ ਆ।
ਹਾਂਜੀ।
ਜਾਣਾ ਹੀ ਆ। ਕੋਈ ਪਹਿਲੇ ਵੀਕ ਚੱਲ ਜਾਵੇ, ਕੋਈ ਦੂਜੇ ਵੀਕ ਚੱਲ ਜਾਵੇ, ਕੋਈ ਤੀਜੇ ਵੀਕ ਚੱਲ ਜਾਵੇ ਨਾ, ਸਾਰੇ ਜਾਂਦੇ ਆ।
ਹਾਂਜੀ। ਓਕੇ ਜੀ।
ਕ੍ਰਿਸਮਸ ਤੇ ਛੁੱਟੀਆਂ ਆ, ਉਹ ਇੰਜੋਏ ਕਰਦੇ ਆ।
ਅੱਛਾ, ਓਕੇ।
ਵੀ ਇਹ ਜਿਹੜੇ ਮੂਵਮੈਂਟ ਆ ਨਾ ਇੰਜੋਏ ਕਰਨੇ ਵਾਲੇ, ਉਹ ਛੱਡਦੇ ਨਹੀਂ।
ਓਕੇ ਜੀ।
ਕੰਮ ਵਾਲੇ ਆ, ਉਹ ਵੀ ਨਹੀਂ ਛੱਡਦੇ। ਆਪਾਂ ਕੀ ਕਰਦੇ ਆ, ਆਪਾਂ ਜੇ ਕੰਮ ਵਾਲੇ ਆ ਤੇ ਕੰਮ ਤੇ ਹੀ ਲੱਗੇ ਆ, ਧੂੰ ਪਾਈਓ ਆ, ਕਿਤੇ ਨਹੀਂ ਕੋਈ ਦੇਖਣਾ ਨਹੀਂ, ਹਨਾ। ਜੇ ਇੰਜੋਇਮੈਂਟ ਕਰਨ ਲੱਗੇ ਤਾਂ ਆਪਾਂ ਇੰਜੋਇਮੈਂਟ ਹੀ ਕਰੀ ਜਾਣ ਡਏ ਆ। ਕੋਈ ਆਪਾਂ ਨਾ, ਆਪਾਂ ਨੂੰ ਥੋੜਾ ਸਮਝਣਾ ਚਾਹੀਦਾ ਆ, ਵੀ ਆਪਾਂ ਵੀ ਥੋੜਾ ਜਿਹਾ ਉਸ ਹਿਸਾਬ ਨਾਲ ਚੱਲੀਏ।
ਹਾਂਜੀ। ਹਾਂਜੀ।
ਬਾਕੀ ਆਪਾਂ ਕਹਿ ਦਿੰਦੇ ਨਾ ਵੀ ਜਿੱਦਾਂ ਕਈ ਬਦਲ ਗਏ ਜਾਂ ਇਦਾਂ, ਭਾਜੀ, ਮੇਰੀ ਸੋਚ ਇਹ ਆ ਵੀ ਸਮੇਂ ਦੇ ਹਿਸਾਬ ਨਾਲ ਹਰ ਕਿਸੇ ਦੇ ਵਿੱਚ ਰਚਣਾ ਪੈਂਦਾ।
ਹਾਂਜੀ, ਬਿਲਕੁਲ।
ਜੇ ਹੁਣ ਤਾਂ ਆਪਾਂ ਠੰਡੇ ਪਾਣੀ ਵਿੱਚ ਤੱਤਾ ਪਾਣੀ ਪਾਈ ਜਾਵਾਂਗੇ, ਪਾਈ ਜਾਵਾਂਗੇ, ਉਹਦਾ ਕੋਈ ਫਾਇਦਾ ਨਹੀਂ।
ਫਾਇਦਾ ਨਹੀਂ, ਬਿਲਕੁਲ ਜੀ।
ਠੰਡੇ ਪਾਣੀ 'ਚ ਠੰਡਾ ਪਾਣੀ ਪਾਵਾਂਗੇ ਤਾਂ ਹੀ ਫਾਇਦਾ।
ਬਿਲਕੁਲ।
ਤੱਤੇ 'ਚ ਤੱਤਾ ਪਾਵਾਂਗੇ ਤਾਂ ਹੀ ਫਾਇਦਾ, ਹਨਾ?
ਹੂੰ, ਹੂੰ, ਹੂੰ।
ਨਹੀਂ ਤਾਂ ਕੋਈ ਹਿਸਾਬ ਕਿਤਾਬ ਨਹੀਂ ਬਣਨਾ ਚੀਜ਼ ਦਾ ਨਾ।
ਹੂੰ, ਹੂੰ, ਹੂੰ।
ਹੁਣ ਇਸ ਕਰਕੇ ਹੁਣ ਆਪਾਂ ਇੱਧਰਲੇ ਲੋਕਾਂ 'ਚ ਰਹਿੰਦੇ, ਸਾਨੂੰ ਇਹਨਾਂ ਦੀਆਂ ਆਦਤਾਂ ਸਿੱਖਣੀਆਂ ਪੈਂਦੀਆਂ।
ਸਿੱਖਣੀਆਂ ਪੈਣੀਆਂ, ਹਾਂਜੀ।
ਹਨਾ? ਤੇ ਆਪਾਂ ਨੂੰ ਉਦਾਂ ਦੇ ਬੰਦਾ ਰੋਜ਼ ਦੀ ਰੋਜ਼ ਜਿੱਦਾਂ ਕਰਦਾ, ਉਦਾਂ ਦਾ ਹੀ ਹੋ ਜਾਂਦਾ ਫੇਰ।
ਹਾਂਜੀ, ਹਾਂਜੀ। ਬਿਲਕੁਲ ਜੀ, ਬਿਲਕੁਲ।
ਵੀ ਵਧੀਆ ਇੰਜੋਇਮੈਂਟ ਬਹੁਤ ਸੋਹਣਾ ਕਰਦੇ ਆ, ਕੰਮ ਨੂੰ ਕੰਮ ਸਮਝਦੇ ਆ, ਇੰਜੋਇਮੈਂਟ ਨੂੰ ਇੰਜੋਇਮੈਂਟ ਸਮਝਦੇ ਆ।
ਓਕੇ ਜੀ।
ਬਹੁਤ ਸੋਹਣੀ ਕੰਟਰੀ ਆ।
ਇੱਕ ਜਿਵੇਂ ਵੀ ਆਪਾਂ ਹੁਣ ਭਾਰਤੀ ਆਪਾਂ ਉੱਧਰੋਂ ਆਉਂਦੇ ਆ ਤਾਂ ਆਪਣੀ ਇੱਕ ਸੋਚ ਬਦਲਣ ਨੂੰ ਜਾਂ ਜਿਹੜਾ ਇੱਕ ਅਸੀਂ ਬਹੁਤ ਸਮੇਂ ਤੋਂ ਜ਼ਿੰਦਗੀ ਨੂੰ ਜਿਉ ਰਹੇ ਆ, ਉਹਦੇ 'ਚ ਵੀ ਫਰਕ ਪੈਂਦਾ ਵੀ ਸਾਡਾ ਲਿਵਿੰਗ ਸਟਾਈਲ ਹੁੰਦਾ, ਕੰਮ ਹੀ ਕਰਨਾ, ਇੰਜੋਏ ਕਰਨਾ ਆਉਂਦਾ ਹੀ ਨਹੀਂ, ਸੁਭਾਅ 'ਚ ਨਹੀਂ ਹੈਗੀਆਂ ਉਹ ਚੀਜ਼ਾਂ ਜਾਂ ਤਾਂ ਉਹ ਕਿਉਂਕਿ ਉਹ ਲੰਮਾ ਟਾਈਮ ਉਹ ਜ਼ਿੰਦਗੀ ਜਿਉਈ ਆ ਤੇ ਖੁੱਲ੍ਹ ਕੇ ਜੇ ਰੱਬ ਨੇ ਦਿੱਤਾ ਵੀ ਆ ਤਾਂ ਉਹਨਾਂ ਮੂਮੈਂਟ ਨੂੰ ਮਾਣਨ ਦਾ ਸਾਡੇ ਵਿੱਚ ਇੰਨਾ ਉਹ ਸ਼ੌਂਕ ਨਹੀਂ ਹੈਗਾ। ਕਿਤੇ ਨਾ ਕਿਤੇ ਇਹ ਪਰੇਸ਼ਾਨੀ ਵੀ ਲਗਾਤਾਰ ਬਣੀ ਰਹਿੰਦੀ ਹੈ।
ਭਾਜੀ, ਕਈ ਬੱਚੇ ਪਹਿਲਾਂ ਵਾਲੇ ਜਿਹੜੇ ਦਿਲ ਸੀਗੇ ਨਾ, ਪਹਿਲਾਂ ਵਾਲੀਆਂ ਜਿਹੜੀਆਂ ਉਮਰਾਂ ਸੀਗੀਆਂ, ਉਹ ਜਿਗਰੇ ਵਾਲੀਆਂ ਸੀ, ਤਗੜੀਆਂ ਸੀ।
ਹਾਂਜੀ। ਹਾਂਜੀ।
ਜਿਹੜੇ ਅੱਜ ਦੀ ਜਨਰੇਸ਼ਨ ਵਾ ਨਾ, ਜਿਹੜੀ ਹਾਲੇ ਜੰਮ ਹੁਣ ਜਿਹੜੀ ਕਹਿੰਦੇ ਆ, ਇਹਨਾਂ ਦੇ ਦਿਲ ਬਹੁਤ ਛੋਟੇ ਆ।
ਹਾਂਜੀ। ਅੱਛਾ ਜੀ।
ਸਹਿਣ ਸ਼ਕਤੀ ਹੈ ਨਹੀਂ ਗੀ।
ਇਹ ਬਿਲਕੁਲ ਸਹੀ ਹੈ, ਬਿਲਕੁਲ।
ਕੰਮ ਕੀਤਾ ਨਹੀਂ ਇੰਨਾ ਹੁਣ ਦੀ ਜਨਰੇਸ਼ਨ ਨੇ, ਕਿਉਂਕਿ ਆਲਰੇਡੀ ਸਾਰਿਆਂ ਕੋਲ ਪੈਸਾ ਹੈਗਾ।
ਬਿਲਕੁਲ।
ਸਾਰੇ ਘਰੋਂ ਘਰ ਅਮੀਰ ਵਾ, ਸਾਰੇ ਘਰੋਂ ਘਰ ਦੇ ਵਿੱਚ ਸਹੀ ਆ।
ਹਾਂਜੀ।
ਉਹ ਆ ਕੇ ਇੱਥੇ ਉਹੀ ਨਜ਼ਾਰੇ ਭਾਲਦੇ ਜਿਹੜੇ ਇੰਡੀਆ ਛੱਡ ਕੇ ਆਏ ਹੁੰਦੇ ਆ।
ਓਕੇ ਜੀ।
ਵੀਰ ਜੀ, ਨਜ਼ਾਰੇ ਮਿਲਦੇ ਆ, ਪਰ ਨਜ਼ਾਰੇ ਮਿਲਦੇ ਆ ਕੰਮ ਕਰਕੇ, ਪੈਸਾ ਕਮਾ ਕੇ, ਟਾਈਮ ਦੇ ਕੇ।
ਹਾਂ, ਮਤਲਬ ਨਜ਼ਾਰੇ ਆਪਣੇ ਭਾਰਤ ਵਾਲੇ ਜਿਵੇਂ ਉੱਥੇ ਇੰਡੀਆ 'ਚ ਰਹਿੰਦੇ ਆ, ਉਹ ਢੰਗ ਨਾਲ ਵਹਿੰਦੇ ਆ।
ਉਹ ਢੰਗ ਨਾਲ ਵਹਿੰਦੇ ਵੀ ਸਾਨੂੰ ਹੁਣ ਜਿਹੜੇ ਪੁਰਾਣੇ ਬੰਦੇ ਇੱਥੇ ਸੈੱਟ ਆ ਨਾ, ਹੁਣ ਪੁਰਾਣੇ ਵੱਲ ਦੇਖ ਕੇ ਉਹ ਵੀ ਚਾਹੁੰਦੇ ਵੀ ਅਸੀਂ ਏਦਾਂ ਛੇਤੀ ਤੋਂ ਛੇਤੀ ਹੋ ਜਾਈਏ।
ਹਾਂਜੀ। ਹਾਂ, ਬਿਲਕੁਲ।
ਪਰ ਉਹ ਇਹ ਨਹੀਂ ਦੇਖਦੇ ਵੀ ਇਹਨਾਂ ਨੂੰ ਟਾਈਮ ਕਿੰਨਾ ਹੋ ਗਿਆ।
ਟਾਈਮ ਕਿੰਨਾ ਹੋ ਗਿਆ, ਬਿਲਕੁਲ ਜੀ, ਬਿਲਕੁਲ।
ਉਹ ਟਾਈਮ ਨੂੰ ਪਲੀਜ਼ ਦੇਖਣ। ਉਹ ਟਾਈਮ ਜਿੱਦਣ ਉਹਨਾਂ ਨੂੰ ਇੰਨਾ ਹੋ ਜਾਣਾ, ਖਰੇ ਸਾਡੇ ਨਾਲੋਂ ਵੀ ਜ਼ਿਆਦਾ ਤਰੱਕੀ ਕੀਤੀ ਹੋਣੀ ਉਹਨਾਂ ਨੇ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਹਰ ਕੋਈ ਆਪਣੇ ਲੇਖ ਲਿਖਾ ਕੇ ਲੈ ਕੇ ਆਇਆ ਨਾ।
ਹਾਂਜੀ, ਹਾਂਜੀ, ਬਿਲਕੁਲ।
ਇਹ ਆ ਵੀ ਮੈਂ ਇਹ ਕਹਿੰਦਾ, ਜਦੋਂ ਆਉਂਦੇ ਆ, ਜੇ ਤਾਂ ਤੁਹਾਨੂੰ ਕੰਮ ਦੀ ਭੁੱਖ ਆ, ਫੇਰ ਤਾਂ ਸਿੱਧਾ ਵਰਕ ਪਰਮਿਟ ਤੇ ਆਓ।
ਹਾਂਜੀ।
ਫੇਰ ਤਾਂ ਪੂਰੀ ਜਾਣਕਾਰੀ ਲੈ ਲਓ ਕੰਟਰੀ ਬਾਰੇ, ਉਦਾਂ ਆਓ, ਹਨਾ।
ਹਾਂਜੀ। ਹਾਂਜੀ, ਹਾਂਜੀ।
ਜੇ ਸਟੂਡੈਂਟ ਆਏ ਆ, ਫਿਰ ਥੋੜਾ ਆ ਕੇ ਸਬਰ ਕਰੋ ਵੀ ਪਹਿਲਾਂ ਆਪਣਾ ਪੇਪਰ ਵਰਕ ਨਿਬੇੜ ਲਓ।
ਹਾਂਜੀ।
ਪੇਪਰ ਵਰਕ ਤੋਂ ਬਾਅਦ ਕੰਮ ਦੀ ਇਜਾਜ਼ਤ ਆਪੇ ਹੀ ਦੇ ਦਿੰਦੇ ਕਾਲਜ ਵਾਲੇ।
ਬਿਲਕੁਲ ਜੀ।
ਬਕਾਇਦਾ ਲੈਟਰ ਦਿੰਦੇ ਆ।
ਹਾਂਜੀ, ਹਾਂਜੀ।
ਮਾਲਕ ਕੰਮ ਤੇ ਰੱਖਦੇ ਵੀ ਆ, ਕੋਈ ਮਾਲਕ ਮਨਾ ਵੀ ਨਹੀਂ ਕਰਦਾ, ਹਨਾ।
ਹਾਂਜੀ।
ਨਾ ਕੋਈ ਪੁਲਿਸ ਫੜਦੀ ਆ। ਪਰ ਇਹ ਆ ਵੀ ਥੋੜਾ ਜਿਗਰਾ ਰੱਖਣਾ ਪੈਂਦਾ।
ਇਹ ਮਤਲਬ ਉਦਾਂ ਕਿੰਨੇ ਕੁ ਮਹੀਨੇ ਲੱਗ ਜਾਂਦੇ ਨੇ ਵੀਰ ਜੀ?
ਮੇਬੀ ਜੀ 4 ਮਹੀਨੇ, 5 ਮਹੀਨੇ, ਮੈਕਸੀਮਮ 6 ਮਹੀਨੇ ਦਾ ਟਾਈਮ ਹੁੰਦਾ ਆ।
ਓਕੇ। ਓਕੇ ਜੀ।
ਵੀ ਜਿਹਦੇ ਵਿੱਚ ਆਲ ਵੀ ਪੇਪਰ ਵਰਕ ਪੂਰਾ ਕਰਨਾ ਹੁੰਦਾ ਆ ਤੇ ਉਹ ਇੰਨੇ ਮਹੀਨਿਆਂ 'ਚ ਦੇ ਦਿੰਦੇ ਆ ਨਾ, ਉਹ ਰੂਲ ਦੇ ਹਿਸਾਬ ਨਾਲ।
ਹੂੰ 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 ਓਕੇ ਜੀ। ਓਕੇ ਓਕੇ
ਕੰਮ ਤੇ ਤਾਂ ਕਈਆਂ ਦੀ ਕਿਸਮਤ ਆ ਵੀ ਉਹ ਚੋਰੀ ਚੋਰੀ ਲੱਗ ਜਾਂਦੇ ਆ।
ਹਾਂਜੀ।
ਏਦਾਂ ਤਾਂ ਆਉਂਦੇ ਵੀ ਲੱਗ ਜਾਂਦੇ ਆ ਮੁੰਡੇ ਹਨਾ, ਕੋਈ ਇਹਦੇ ਵਿੱਚ ਸ਼ੱਕ ਨਹੀਂ, ਕੁੜੀਆਂ ਵੀ।
ਓਕੇ ਜੀ। ਓਕੇ ਜੀ।
ਪਰ ਜੇ ਕੋਈ ਨਵਾਂ ਆਂਦਾ, ਉਹਦਾ ਕੋਈ ਨਹੀਂ ਜਾਣਕਾਰ ਵਾਲਾ ਹੈਗਾ, ਉਹ ਰਿਸਕ ਨਾ ਲਵੇ।
ਹੂੰ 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 ਓਕੇ ਜੀ।
ਉਹ ਇਦਾਂ ਰਿਸਕ ਨਾ ਲਵੇ ਪਲੀਜ਼, ਕਿਉਂਕਿ ਐਵੇਂ ਫੜੇ ਗਏ ਮੁੜ ਕੇ ਜੁਰਮਾਨਾ ਹੋਣਾ ਜਾਂ ਇੰਡੀਆ ਡਿਪੋਰਟ ਕਰ ਦੂਗੇ, ਕੋਈ ਫਾਇਦਾ ਨਹੀਂ।
ਹੂੰ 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 ਹਾਂਜੀ, ਬਿਲਕੁਲ, ਉਹ ਨੁਕਸਾਨ ਹੀ ਹੈ, ਨੁਕਸਾਨ ਹੀ ਹੈ ਮਤਲਬ।
ਇਸ ਕਰਕੇ ਨੁਕਸਾਨ ਆ ਉਹ ਤਾਂ।
ਬਿਲਕੁਲ ਜੀ, ਬਿਲਕੁਲ। ਨਾਲ ਇੱਕ ਗੱਲ ਹੋਰ ਵੀ ਹੈ ਵੀ ਸਟੂਡੈਂਟਸ ਹੁਣ ਆ ਵੀ ਬਹੁਤ ਜ਼ਿਆਦਾ ਰਹੇ ਆ ਹੁਣ ਦੇ ਸਮੇਂ ਦੇ ਵਿੱਚ, ਕਿਉਂਕਿ ਸਾਰੇ ਪਾਸੇ ਹੁਣ ਬੰਦ ਆ ਲਗਭਗ, ਤੇ ਹੁਣ ਜ਼ਿਆਦਾ ਕੰਮ ਦੀ ਵੀ ਥੋੜੀ ਬਹੁਤੀ ਪ੍ਰੋਬਲਮ ਤਾਂ ਆ ਹੀ ਰਹੀ।
ਹਾਂਜੀ। ਹਾਂਜੀ। ਨਹੀਂ ਭਾਜੀ, ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਕੰਮ ਵਾਧੂ ਆ।
ਏਦਾਂ ਹੈ ਜੀ? ਅੱਛਾ, ਓਕੇ ਜੀ।
ਕਿਉਂਕਿ ਪਹਿਲਾਂ ਦਾ ਬੰਦਾ ਬਹੁਤ ਡਿਪੋਰਟ ਹੋਇਆ ਜਿਹੜੇ ਰਿਫਿਊਜੀ ਵਾਲੇ ਸੀਗੇ,
ਅੱਛਾ ਜੀ।
ਉਸ ਹਿਸਾਬ ਨਾਲ ਹੀ ਇਹਨਾਂ ਨੇ ਵੀਜ਼ੇ ਓਪਨ ਕੀਤੇ ਆ। ਇਹ ਕੋਈ ਦੂਜਾ ਨਹੀਂ ਹੈਗਾ ਵੀ ਕੰਟਰੀ ਆ, ਤੁਹਾਨੂੰ ਪਤਾ ਇਹਨਾਂ ਨੇ ਭੁੱਖੇ ਥੋੜੀ ਮਰਨਾ, ਸਾਰੇ ਕੰਮ ਹੈਗਾ ਆ, ਕੰਮ ਕਰਨੇ ਵਾਲੇ ਬੰਦੇ ਚਾਹੀਦੇ ਆ।
ਹੂੰ ਹੂੰ ਨਹੀਂ, ਕਈ ਵਾਰ ਨਾ ਮੈਂ ਵਿੱਚੋਂ ਹੀ ਗੱਲ ਕਰਾਂ, ਮੇਰੇ ਵਰਗਿਆਂ ਨੂੰ ਕੰਮ ਤਾਂ ਆਪਦੀ ਕਰਨ ਦੀ ਨੀਅਤ ਨਹੀਂ ਹੁੰਦੀ ਤੇ ਬਦਨਾਮ ਫਿਰ ਕਈ ਵਾਰ ਕੰਟਰੀ ਨੂੰ ਜਾਂ ਬੰਦਿਆਂ ਨੂੰ ਕਰਨਾ ਸ਼ੁਰੂ ਕਰ ਦਿੰਦੇ ਆ।
ਬਿਲਕੁਲ। ਜਾਂ ਹੁਣ ਦੇਖੋ ਵੀ ਕਈ ਬੰਦੇ ਆਪ ਨਹੀਂ ਕੰਮ ਕਰਦੇ ਆ ਕੇ ਹਨਾ, ਉਹ ਬਦਨਾਮ ਏਜੰਟ ਨੂੰ ਕਰੀ ਜਾਂਦੇ ਆ ਜਾਂ ਕੰਟਰੀ ਨੂੰ ਮਾੜਾ ਕਹੀ ਜਾਂਦੇ ਜਾਂ ਮਾਲਕ ਨੂੰ ਮਾੜਾ ਕਹੀ ਜਾਂਦੇ ਆ ਨਾ।
ਹਾਂ ਹਾਂ ਹਾਂਜੀ। ਓਕੇ ਜੀ। ਹਾਂ।
ਪਰ ਪਹਿਲੀ ਗੱਲ ਆ ਵੀ ਤੁਸੀਂ ਆਪ ਟਾਈਮ ਦਵੋ। ਹੁਣ ਜੇ ਮੰਨ ਲਓ ਬਾਬਾ ਜੀ ਆਪਾਂ ਇੱਕ ਅੱਜ ਆਏ ਆ, ਅੱਜ ਹੀ ਆ ਕੇ ਇੱਕ ਦਿਨ 'ਚ ਹੀ ਆਪਾਂ ਉਹ ਨਵੇਂ ਬੰਦੇ ਨੂੰ ਪੜ੍ਹ ਲਾਂਗੇ?
ਹਾਂਜੀ ਹਾਂਜੀ। ਨਾ ਜੀ।
ਆਪਣੇ ਘਰ ਭਈਆ ਆਵੇ, ਪਹਿਲੇ ਦਿਨ ਹੀ ਆਪਾਂ ਉਹਨੂੰ ਪੜ੍ਹ ਲਾਂਗੇ?
ਹੂੰ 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 ਨਾ ਨਾ ਜੀ।
ਅਗਲਾ ਕੰਮ ਕਰਦਾ, ਜੇ ਪਹਿਲੇ ਦਿਨ ਹੀ ਆ ਕੇ ਅਗਲਾ ਡਿਮਾਂਡਾਂ ਕਰੂਗਾ, ਕਿਆ ਆਪਾਂ ਉਹਨੂੰ ਰੱਖਾਂਗੇ ਭਈਏ ਨੂੰ?
ਹੂੰ ਹੂੰ ਨਾ ਨਾ, ਕਦੇ ਵੀ ਨਹੀਂ।
ਜਿਹੜਾ ਪਹਿਲੇ ਦਿਨ ਆ ਕੇ ਡਿਮਾਂਡਾਂ ਕਰਦਾ, ਉਹ ਅਗਲੇ ਮਹੀਨੇ 'ਚ ਸਾਨੂੰ ਕਿੰਨਾ ਤੰਗ ਕਰੂਗਾ।
ਬਿਲਕੁਲ ਜੀ, ਬਿਲਕੁਲ।
ਆਪਾਂ ਕਹਿਣਾਗੇ ਚੱਕ ਡੰਡੀ ਡੋਰਾ, ਜਾ ਭਰਾਵਾ, ਅਸੀਂ ਹੋਰ ਦੇਖ ਲਾਂਗੇ।
ਬਿਲਕੁਲ ਜੀ, ਬਿਲਕੁਲ।
ਸੇਮ ਇਹੀ ਹਿਸਾਬ ਕਿਤਾਬ ਆ ਇੱਥੇ ਬਾਬਾ ਜੀ, ਨੌਕਰ ਬਣ ਕੇ ਆਉਂਦੇ ਆ ਤੇ ਨੌਕਰ ਬਣ ਕੇ ਰਹਿਣਾ ਪੈਂਦਾ।
ਹੂੰ। ਨਾਲ ਇੱਕ ਗੱਲ ਹੋਰ ਵੀ ਜੇ ਆਪਾਂ ਕਰ ਲਈਏ ਵੀ ਆਪਾਂ ਗੱਲ ਕਰ ਰਹੇ ਸੀ ਪਹਿਲਾਂ ਵੀ ਇੱਥੇ ਬੰਦਾ ਆਉਂਦਾ ਤੇ ਕਹਿੰਦਾ ਨਾਲ ਦੀ ਨਾਲ ਸਾਲ ਇੱਕ ਸਾਲ 'ਚ ਹੀ ਮੈਂ ਸੈੱਟ ਹੋ ਜਾਵਾਂ, ਜਿਹੜਾ ਕਿ ਇਹ ਦੇਸ਼ਾਂ ਨੇ ਕਰ ਵੀ ਦੇਣਾ ਇੱਕ ਜੇ ਵੱਖਰੇ ਤੌਰ ਤੇ ਗੱਲ ਵੇਖਿਆ ਜਾਈਏ। ਪਰ ਦੂਜੀ ਗੱਲ ਇਹ ਹੈ ਵੀ ਆਪਾਂ ਜੇ ਇੰਡੀਆ ਦੇ ਹਿਸਾਬ ਨੂੰ ਵੇਖੀਏ ਵੀ ਉੱਥੇ ਕਿੰਨੀ ਉਮਰ ਕੱਢ ਕੇ ਆਉਂਦੇ ਆ ਉਸ।
ਹਾਂ ਬਾਬਾ ਜੀ, ਉੱਥੇ ਹੁਣ ਆਪਾਂ 25-25 ਸਾਲ ਦੇ ਹੋ ਕੇ ਇੱਥੇ ਆਉਂਦੇ ਮੁੰਡੇ, 20-20 ਸਾਲ, ਚਲੋ 22 ਸਾਲ ਰੱਖ ਲਓ ਨਾਰਮਲ, 21-22 ਸਾਲ ਦੀ ਉਮਰ 'ਚ ਬੰਦਾ ਆਉਂਦਾ ਬਾਹਰ।
ਹਾਂ, ਹਾਂਜੀ। ਹਾਂ, ਹਾਂਜੀ ਹਾਂਜੀ।
ਹੁਣ 21-22 ਸਾਲ ਦੀ ਐਸ਼ ਕੀਤੀ ਹੁੰਦੀ ਆ ਹਨਾ, ਕਿੰਨਾ ਚਿਰ ਹੋ ਗਿਆ।
ਹੂੰ। ਬਿਲਕੁਲ ਬਿਲਕੁਲ ਜੀ।
ਇੱਥੇ ਆ ਕੇ ਕਹਿੰਦੇ ਅਸੀਂ ਆਉਂਦੇ ਸੈੱਟ ਹੋ ਜਾਈਏ, ਕਮ ਸੇ ਕਮ ਇਹ ਕੰਟਰੀ ਨੂੰ ਵੀ 2-6 ਮਹੀਨੇ, ਸਾਲ ਉਹਨੂੰ ਪਰਖੋ ਤਾਂ ਸਹੀ ਕਰਦੀ ਕੀ ਆ, ਤੁਹਾਨੂੰ ਪਾਣੀ ਰੋਟੀ ਪਚਦਾ ਇੱਥੇ ਤੱਕ ਨਹੀਂ ਪਚਦਾ, ਪਹਿਲਾਂ ਇਹਨੂੰ ਮੌਕਾ ਤਾਂ ਦਿਓ ਇੱਕ ਵਾਰੀ ਹਨਾ।
6 ਮਹੀਨੇ ਤਾਂ ਦੇਵੇ, ਸਾਲ ਸਾਲ ਤਾਂ ਦੇ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਮੌਕਾ ਦੇ ਨਹੀਂ ਰਹੇ ਹੈਗੇ, ਆਪਾਂ ਵੈਸੇ ਹੀ ਕਹੀ ਜਾਂਦੇ ਯਾਰ ਨਹੀਂ ਕੰਟਰੀ ਮਾੜੀ ਆ, ਬਣਦਾ ਨਹੀਂ ਕੁਛ ਏਦਾਂ ਉਦਾਂ।
ਹੂੰ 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 ਹਾਂ ਹਾਂ ਹਾਂ। ਹਾਂਜੀ।
ਜਿਹੜੇ ਰਹਿ ਰਹੇ ਆ ਉਹ ਐਵੇਂ ਹੀ ਰਹੀ ਜਾਣ ਡਏ ਆ।
ਬਿਲਕੁਲ ਜੀ, ਬਿਲਕੁਲ। ਨਾਲ ਥੋੜਾ ਜਿਹਾ ਹੁਣ ਆਪਾਂ ਵਾਪਸ ਵਿਸ਼ੇ ਤੇ ਆਈਏ। ਇੱਥੇ ਤੁਹਾਡਾ ਬਹੁਤ ਮੁੰਡਿਆਂ ਨਾਲ ਸੋਹਣਾ ਪਿਆਰ ਮੁਹੱਬਤ ਪਰਿਵਾਰਾਂ ਨਾਲ ਵੀ ਬਣਿਆ ਹੋਇਆ ਜਿੰਨਾ ਕੁ ਮੈਂ ਵੇਖਿਆ, ਤੇ ਉਹ ਮਤਲਬ ਜ਼ਿੰਦਗੀ ਨੂੰ ਆਪ ਨੂੰ ਜਿਹੜੇ ਤੁਹਾਡੇ ਬਹੁਤੇ ਕਰੀਬੀ ਨੇ ਉਹਨਾਂ ਬਾਰੇ ਤਾਂ ਤੁਹਾਨੂੰ ਪੂਰਾ ਪਤਾ, ਉਹ ਜ਼ਿੰਦਗੀ ਨੂੰ ਖੁੱਲ੍ਹ ਕੇ ਜਿਉਂਦੇ ਨੇ ਜਾਂ ਫਿਰ ਉਹ ਵੀ ਹਲੇ ਹੌਲੀ ਹੌਲੀ ਚੱਲ ਰਹੇ ਨੇ, ਸਿੱਖ ਰਹੇ ਨੇ?
ਹਾਂਜੀ ਕਿਹੜੇ?
ਜਦੋਂ ਤੁਹਾਡੇ ਕਰੀਬੀ ਕੁਝ ਇੱਕ ਦੀ ਗੱਲ ਉਦਾਂ ਉਦਾਹਰਨ ਦੇ ਤੌਰ ਤੇ ਆਪਾਂ ਜੇ ਕਰਨੀ ਹੋਵੇ।
ਚਾਹੇ ਉਹ ਨਾਰਮਲ ਮੁੰਡੇ ਆ।
ਨਾਰਮਲ ਕੋਈ ਵੀ, ਹਾਂਜੀ, ਤੁਹਾਡੀ ਜਾਣਕਾਰੀ 'ਚ ਹੋਵੇ।
ਬਾਬਾ ਜੀ, ਮੈਂ ਇਦਾਂ ਦੇ ਮੁੰਡੇ ਵੀ ਦੇਖੇ ਆ ਜਿਹੜੇ ਆਪ ਵੀ ਇੰਜੋਏ ਕਰਦੇ ਆ, ਇੰਡੀਆ ਵੀ ਪੈਸੇ ਪਾਉਂਦੇ ਆ।
ਓਕੇ ਜੀ।
ਤੇ ਆਪ ਵੀ ਲਾਈਫ ਇੱਥੇ ਸੋਹਣੀ ਗੁਜ਼ਾਰਦੇ ਆ ਤੇ ਕੰਮ ਵੀ ਕਰਦੇ ਸਾਰਾ ਕੁਝ।
ਓਕੇ ਜੀ।
ਮੈਂ ਇਦਾਂ ਦੇ ਮੁੰਡੇ ਵੀ ਦੇਖੇ ਆ ਜਿਨ੍ਹਾਂ ਨੇ ਘਰੇ ਵੀ ਨਹੀਂ ਪੈਸੇ ਪਾਉਂਦੇ ਤੇ ਇੱਥੇ ਆਪ ਦਾ ਵੀ ਨਹੀਂ ਕੁਝ ਬਣਿਆ।
ਅੱਛਾ ਜੀ।
ਅਯਾਸ਼ੀਆਂ ਕੀਤੀਆਂ ਆ। ਇਦਾਂ ਦੇ ਵੀ ਦੇਖੇ ਆ ਵੀ ਉਹਨਾਂ ਕੋਲ ਸਾਰਾ ਕੁਝ ਹੀ ਆ, ਉਹ ਤਾਂ ਵੀ ਰੋਈ ਜਾਂਦੇ ਆ।
ਅੱਛਾ ਜੀ।
ਹਰ ਤਰ੍ਹਾਂ ਦੀ
ਮਤਲਬ ਹਰ ਤਰ੍ਹਾਂ, ਉਹ ਤਾਂ ਚਲੋ ਹਰ ਤਰ੍ਹਾਂ ਦਾ ਇੱਕ ਬੰਦਾ ਹੋ ਗਿਆ ਵੀ ਹਰ ਕਿਸੇ ਦਾ ਆਪਣਾ ਆਪਣਾ ਢੰਗ ਹੋ ਗਿਆ ਉਹ ਤਾਂ। ਪਰ ਮਤਲਬ ਜਿਹੜੀ ਇੱਕ ਗੱਲ ਇਹ ਆ ਵੀ ਅੱਜ ਕੱਲ੍ਹ ਨਾ ਵੀਰ ਜੀ, ਇੱਕ ਅੱਜ ਰੱਬ ਭਾਵੇਂ ਸਾਰਾ ਕੁਝ ਸਾਰਿਆਂ ਨੂੰ ਦੇ ਰਿਹਾ ਤੇ ਲੋਕ ਸੋਹਣੀਆਂ ਕੰਟਰੀਜ਼ ਦੇ ਵਿੱਚ ਵੀ ਬੈਠੇ ਨੇ, ਕਿਉਂਕਿ ਮੇਰਾ ਆਪਣਾ ਵੀ ਤੁਸੀਂ ਸ਼ਾਇਦ ਜੇ ਕੋਈ ਵੇਖ ਰਿਹਾ ਜਿਹਨੇ ਮੈਨੂੰ ਕਦੇ ਇੰਸਟਾਗ੍ਰਾਮ ਤੇ ਵੇਖਿਆ ਹੋਵੇ ਤਾਂ ਮੇਰਾ ਇੰਸਟਾਗ੍ਰਾਮ ਤੇ ਗੁਰਬਾਣੀ ਦਾ ਪੇਜ ਆ। ਬਾਹਰੋਂ ਮੈਨੂੰ ਜ਼ਿਆਦਾ ਮੈਸੇਜ ਆਉਂਦੇ ਆ ਵੀਰ ਜੀ ਵੀ ਟੈਨਸ਼ਨਾਂ ਡਿਪਰੈਸ਼ਨਾਂ ਦੇ ਵਿੱਚ ਨੇ ਲੋਕ, ਪਰੇਸ਼ਾਨੀਆਂ ਦੇ ਵਿੱਚ ਨੇ, ਭਾਵੇਂ ਕਿ ਬਹੁਤ ਸੋਹਣੀਆਂ ਕੰਟਰੀਜ਼ ਦੇ ਵਿੱਚ ਬੈਠੇ ਨੇ ਪਰ ਫਿਰ ਵੀ ਕਿਤੇ ਨਾ ਕਿਤੇ ਅੱਜ ਪਰੇਸ਼ਾਨ ਨੇ। ਜੇ ਮੈਂ ਉਹਦਾ ਤੁਹਾਥੋਂ ਪੁੱਛਾਂ ਵੀ ਅਸਲ ਦੇ ਵਿੱਚ ਕੀ ਕਾਰਨ ਰਹਿ ਗਿਆ ਵੀ ਗੱਡੀ ਵੀ ਹੈਗੀ ਆ, ਘਰ ਵੀ ਹੈਗਾ, ਖਾਣ ਪੀਣ ਵੀ ਹੈਗਾ, ਘਾਟ ਕਿੱਥੇ ਰਹਿ ਗਈ ਵੀ ਜਿਉਂ ਨਹੀਂ ਰਹੇ ਜ਼ਿੰਦਗੀ?
ਸੰਤੋਖ ਹੈ ਨਹੀਂ ਜੀ, ਸਬਰ ਹੈ ਨਹੀਂ।
ਓਕੇ, ਇਹ ਗੱਲ ਬਿਲਕੁਲ ਸਹੀ ਹੈ ਤੁਹਾਡੀ।
ਸੁਪਨੇ ਜ਼ਿਆਦਾ ਪਾਲ ਲਏ ਆ, ਉਨੀ ਆਮਦਨ ਹੈ ਨਹੀਂ।
ਹਾਂਜੀ।
ਫਾਹੇ ਜ਼ਿਆਦਾ ਲੈ ਲਏ ਆ।
ਹਾਂ ਹਾਂ ਹਾਂ।
ਓਨਾ ਆ ਨਹੀਂ ਰਿਹਾ ਜਿੰਨਾ ਲਾਈ ਜਾਂਦੇ ਆ ਆਪਾਂ ਮਹੀਨੇ 'ਚ।
ਹਾਂਜੀ। ਨਾਲ ਇਹਦੇ ਆਪਾਂ ਨਾਲ ਜੇ ਇਹਦੇ ਆਪਾਂ ਗੱਲ ਇੱਕ ਹੋਰ ਐਡ ਕਰ ਲਈਏ ਵੀ ਬੰਦਾ ਆਪਣੇ ਆਪ ਨੂੰ ਜਿੰਨਾ ਰੱਬ ਨੇ ਦਿੱਤਾ ਉਹਦੇ 'ਚ ਖੁਸ਼ ਨਾ ਰਹਿ ਕੇ ਦੂਜੇ ਤੇ ਧਿਆਨ ਜ਼ਿਆਦਾ ਤੇ ਨਹੀਂ, ਕਿਤੇ ਇਦਾਂ ਦੀ ਬਿਰਤੀ ਤਾਂ ਨਹੀਂ ਬਣ ਗਈ ਜੀ?
ਬਹੁਤ ਹੈਗੇ ਆ।
ਹੈਗੇ ਹੀ ਆ ਜੀ
ਬਹੁਤ। ਆਪਣੇ ਨਹੀਂ ਦੇਖਦੇ ਵੀ ਰੱਬ ਉਹਨਾਂ ਨੂੰ ਕਿੰਨਾ ਦੇ ਰਿਹਾ ਆ।
ਹਾਂਜੀ।
ਤੇ ਨਾ ਮਿਹਨਤ ਕਰ ਰਹੇ ਆ। ਇੱਕ ਅੱਜ ਦੇਖੋ ਜੀ, ਸੁਬਾਹ ਜਾਣਾ ਕੰਮ ਤੇ।
ਹਾਂਜੀ।
ਸੁਬਾਹ ਜਾ ਕੇ ਕੰਮ ਤੋਂ ਦਿਹਾੜੀ ਲਾ ਕੇ ਆ ਕੇ ਸੌ ਜਾਣਾ, ਸੁਬਾਹ ਉੱਠ ਕੇ ਫੇਰ ਚਲ ਜਾਣਾ। ਇੱਕ ਬੰਦਾ ਜੀ ਸੁਬਾਹ ਕੰਮ ਤੇ ਜਾਂਦਾ ਤੜਕੇ, ਉਹ ਆਉਂਦਾ ਨਹਾ ਧੋ ਕੇ ਫੇਰ ਕੋਈ ਕੰਮ ਲੱਭਦਾ, ਉਹ ਕੰਮ ਕਰਦਾ, ਫੇਰ ਰਾਤ ਨੂੰ ਆ ਕੇ ਅੱਧੀ ਰਾਤ ਨੂੰ ਰੋਟੀ ਖਾ ਕੇ ਸੌਂਦਾ ਜਾਂ ਟੱਬਰ ਦੇਖਦਾ, ਫੇਰ ਸੁਬਾਹ ਚਲ ਜਾਂਦਾ। ਉਹ ਜਿਹੜੇ ਬੰਦੇ ਨੇ ਆ ਕੇ ਦੁਬਾਰਾ ਕੰਮ ਤੇ ਜਾਣਾ, ਆਲਰੇਡੀ ਉਹਨੇ ਜਿੱਥੇ ਸਾਲ 'ਚ ਤਰੱਕੀ ਲੈਣੀ ਉਹਨੇ 6 ਮਹੀਨੇ 'ਚ ਲੈ ਲੈਣੀ।
ਤਰੱਕੀ ਲੈ ਲੈਣੀ ਹੈ ਮਤਲਬ।
ਤੇ ਜਿਹੜਾ ਬੰਦਾ ਵੀ ਆ ਕੇ ਸੋਈ ਜਾਂਦਾ ਉਹਨੂੰ ਫੇਰ ਦੁੱਖ ਤਾਂ ਲੱਗਦਾ, ਯਾਰ ਮੈਂ ਵੀ ਇਹੀ ਕੰਮ ਕਰਦਾ, ਇਹ ਵੀ ਇਹੀ ਕੰਮ ਕਰਦਾ, ਇਹ ਇੱਥੇ ਪਹੁੰਚ ਗਿਆ, ਮੈਂ ਉੱਥੇ ਹੀ ਖੜਾ। ਪਰ ਉਹ ਇਹ ਨਹੀਂ ਦੇਖਦਾ ਵੀ ਯਾਰ ਜਦੋਂ ਇਹ ਤੂੰ ਸੁੱਤਾ ਸੀ ਉਸ ਵੇਲੇ ਇਹ ਬੰਦਾ ਰੋਡਾਂ ਤੇ ਧੱਕੇ ਖਾਂਦਾ ਸੀ।
ਰੋਡਾਂ ਤੇ ਧੱਕੇ ਖਾ ਰਿਹਾ ਸੀ। ਅੱਜ ਮੈਂ ਥੋੜੀ ਜਿਹੀ ਵਿੱਚ ਤੁਹਾਡੀ ਗੱਲ ਕਰਨੀ ਚਾਹੁੰਦਾ। ਰੱਬ ਨੇ ਚਲੋ ਤੁਹਾਨੂੰ ਗੱਡੀ ਬਖਸ਼ੀ ਹੈ, ਸੋਹਣਾ ਘਰ ਪਰਿਵਾਰ ਠੀਕ ਹੈ, ਤੁਸੀਂ ਬਹੁਤ ਸਮਾਂ ਵੇਖਿਆ ਹੋਊਗਾ, ਪਰ ਵੇਖਣ ਵਾਲੇ ਨੂੰ ਮੈਨੂੰ ਲੱਗਦਾ ਕਿਤੇ ਨਾ ਕਿਤੇ ਐਂ ਲੱਗਦਾ ਹੋਊਗਾ ਵੀ ਯਾਰ ਇਹ ਤਾਂ ਬੜੀ ਜਲਦੀ ਏਦਾਂ ਪਹੁੰਚ ਗਏ।
ਬਾਬਾ ਜੀ ਬੜੇ ਇਲਜ਼ਾਮ
ਮੈਂ ਕਹਿੰਦਾ ਥੋੜਾ ਜਿਹਾ ਉਹ ਦੱਸੋ ਤੁਸੀਂ ਵੀ ਜਿੱਥੋਂ ਤੁਸੀਂ ਗਰਾਊਂਡ ਲੈਵਲ ਤੋਂ ਬਿਲਕੁਲ ਸ਼ੁਰੂ ਕੀਤਾ ਸੀ ਜਦੋਂ
ਇਹ ਤਾਂ ਜੀ ਜਿੱਥੇ ਆਪਾਂ ਕੰਮ ਕੀਤਾ ਨਾ ਉਹ ਮਾਲਕ ਨੂੰ ਪਤਾ ਵੀ ਕਿੱਦਾਂ ਕਿੱਦਾਂ ਇੱਕ ਇੱਕ ਪਲ ਕਿੰਨਾ ਟਾਈਮ ਲਾਇਆ, ਜਾਂ ਜਿਹੜੇ ਮੇਰੇ ਯਾਰ ਦੋਸਤ ਰਹੇ ਮੇਰੇ ਨਾਲ, ਮੁੰਡੇ ਰਹੇ ਆ, ਉਹਨਾਂ ਨੂੰ ਪਤਾ ਵੀ ਅਸੀਂ ਕਿੱਦਾਂ ਇਸ ਮਕਾਮ ਤੇ ਪਹੁੰਚੇ ਆ।
ਬਾਬਾ ਜੀ ਪਹਿਲਾਂ ਕਿੰਨੇ ਸਾਲ ਸਾਈਕਲ ਤੇ ਗੁਜ਼ਾਰਿਆ, ਤੁਰ ਕੇ ਜਾਂਦੇ ਰਹੇ ਪੈਸੇ ਪਾਉਣ ਲੋਕਾਂ ਨੂੰ 5-5 ਰੁਪਈਏ ਦੇ ਕੇ ਉਹਨਾਂ ਦੀ ਗੱਡੀ ਦੇ ਵਿੱਚ ਘਰੇ ਪੈਸੇ ਪਾਉਣ ਨੂੰ ਜਾਂਦੇ ਰਹੇ ਆ।
ਅੱਛਾ ਜੀ।
ਤੇ ਤੁਰ ਕੇ ਵੀ ਗਰਮੀ ਦੀਆਂ ਧੁੱਪਾਂ 'ਚ ਜਾਂਦੇ ਰਹੇ ਆ ਨਾ, ਵੀ ਬਾਈ ਪੈਸੇ ਪਾਉਣ ਜਾਣਾ, ਮੂਹਰੇ ਜਵਾਬ ਦੇ ਦੇਣਾ।
ਹਾਂਜੀ।
ਸਿਰਫ ਇੱਕ ਵਾਰੀ ਮਹੀਨੇ 'ਚ ਇੱਕ ਵਾਰੀ ਜਾਣਾ ਹੁੰਦਾ ਸੀ।
ਓਕੇ ਜੀ।
ਪੈਸੇ ਸੈਂਡ ਕਰਨ ਘਰੇ, ਉਹ ਵੀ ਕਿਸੇ ਦੀ ਮਿੰਨਤ ਤਰਲਾ ਕਰਨਾ ਪੈਂਦਾ ਸੀਗਾ।
ਅੱਛਾ ਜੀ।
ਚਲੋ ਉਹ ਹੌਲੀ ਹੌਲੀ ਤਰੱਕੀ ਕੀਤੀ, ਮਹਾਰਾਜ ਨੇ ਬਹੁਤਾ ਦਿੱਤਾ ਜੋੜ ਜੋੜ ਕੇ, ਕੁਛ ਘਰਦਿਆਂ ਦਾ ਸਾਥ, ਹਨਾ। ਤੁਹਾਨੂੰ ਪਤਾ ਕੱਲਾ ਬੰਦਾ ਨਹੀਂ ਕੁਝ ਵੀ ਕਰ ਸਕਦਾ।
ਕੱਲਾ ਨਹੀਂ, ਕੱਲਾ ਨਹੀਂ, ਹਾਂਜੀ।
ਦੁਆਵਾਂ ਹੁੰਦੀਆਂ ਹਨਾ, ਮਾਂ ਪਿਓ ਦੀਆਂ, ਭੈਣਾਂ ਭਰਾਵਾਂ ਦੀਆਂ ਹਨਾ, ਸਾਰਿਆਂ ਦੀਆਂ ਹਨਾ।
ਬਿਲਕੁਲ ਜੀ।
ਦੁਆਵਾਂ ਦੇ ਸਦਕਾ ਸਾਰਾ ਕੁਝ ਤਰੱਕੀ ਦੇ ਰਾਹ ਤੇ ਤੁਰੇ ਤੁਰੇ ਰਹੇ।
ਬਿਲਕੁਲ।
ਤੇ ਮਹਾਰਾਜ ਨੇ ਅੱਜ ਇੱਥੇ ਆਪਾਂ ਨੂੰ ਬਿਠਾਇਆ ਹੈ ਨਾ।
ਮੈਂ ਵਰਤੀ ਗੱਲ ਵਿੱਚ ਦੀ ਕਰਨੀ ਚਾਹੁੰਦਾ ਕਿ ਜਦੋਂ ਦਾ ਮੈਂ ਆਇਆ, ਮੈਂ ਵੀਰ ਦੇ ਥਰੂ ਆਇਆ, ਇਹਨਾਂ ਦੇ ਸਦਕੇ ਸਾਰਾ ਹੋਇਆ, ਵਾਹਿਗੁਰੂ ਨੇ ਵਿੱਧ ਬਣਾਈ, ਰੱਬ ਨੂੰ ਪਹਿਲਾਂ ਰੱਖ ਲਈ ਆਪਾਂ। ਮੈਂ ਜਿੱਥੋਂ ਤੱਕ ਹੁਣ ਤੱਕ ਵੇਖਿਆ, ਕਈ ਕੁੜੀਆਂ, ਕਈ ਮੁੰਡੇ ਮੇਰੇ ਸਾਹਮਣੇ ਕਾਲ ਆਈ ਆ ਤੇ ਉਹਨਾਂ ਨੂੰ ਲੈ ਕੇ ਆਏ ਆ, ਬਕਾਇਦਾ ਵੀਰ ਨੇ ਉਹਨਾਂ ਨੂੰ ਰੂਮ 'ਚ ਛੱਡਿਆ, ਕਈ ਮੁੰਡਿਆਂ ਦੇ ਰੋਟੀ ਪਾਣੀ ਦਾ ਖਰਚਾ ਆਪਣੇ ਪੱਲਿਓਂ ਕੀਤਾ। ਉਹ ਮੇਰੇ ਅੱਖੀਂ ਵੇਖਣ ਦੀਆਂ ਗੱਲਾਂ, ਮੈਂ ਉਹ ਜੋ ਮਹਿਸੂਸ ਕੀਤਾ ਉਹ ਤੁਹਾਨੂੰ ਦੱਸਣਾ ਚਾਹੁੰਦਾ ਵੀ ਕੋਈ ਵੀ ਇਨਸਾਨ ਮੈਨੂੰ ਨਹੀਂ ਲੱਗਦਾ ਵੀ ਇੰਨਾ ਸਮਾਂ ਕੱਢ ਕੇ ਕਿਸੇ ਲਈ ਕੁਝ ਕਰਦਾ, ਕਿਉਂਕਿ ਜੇ ਇੱਕ ਹਿਸਾਬ ਨਾਲ ਵੇਖੀਏ ਤਾਂ ਯੂਰੋ ਦਾ ਰੇਟ ਵੇਖੀਏ, ਯੂਰੋ ਕਮਾਉਣੇ ਕਿੰਨੇ ਔਖੇ ਆ। ਤੇ ਮੈਂ ਇਹਨਾਂ ਨੂੰ ਫਾਰਮ ਤੇ ਕੰਮ ਕਰਦੇ ਵੇਖਦਾ, ਉਹ ਮੈਨੂੰ ਬੜਾ ਅਚਰਜ ਲੱਗਿਆ, ਕਿਉਂਕਿ ਦੋ ਤਿੰਨ ਵਾਰ ਮੈਂ ਆਪਣੇ ਆਪ ਹੀ ਬਲੌਗ ਬਣਾਉਣਾ ਸ਼ੁਰੂ ਕੀਤਾ, ਸਡਨਲੀ ਇਹਨਾਂ ਦੇ ਫਾਰਮ ਤੇ ਆ ਗਿਆ ਤੇ ਇਹ ਕੰਮ ਕਰਦੇ ਪਏ ਨੇ ਅੱਗੇ ਆਪਣਾ, ਜਿਹੜਾ ਇਹਨਾਂ ਦੀ ਜ਼ਿੰਮੇਵਾਰੀ ਹੈ, ਜਿੱਥੇ ਇਹ ਫਾਰਮ ਤੇ ਆਪਣੀ ਡਿਊਟੀ ਕਰਦੇ ਨੇ। ਤਾਂ ਉੱਥੇ ਵੇਖ ਕੇ ਲੱਗਦਾ ਵੀ ਇੱਕ ਇਨਸਾਨ, ਰੱਬ ਨੇ ਭਾਵੇਂ ਕੋਈ ਥੋੜ ਨਹੀਂ ਰੱਖੀ, ਸਭ ਕੁਝ ਦਿੱਤਾ, ਪਰ ਆਪਣੇ ਕੰਮ ਪ੍ਰਤੀ ਕਿੰਨੀ ਇਮਾਨਦਾਰੀ, ਉਹ ਵੀ ਵੇਖਣੀ, ਉਹ ਸਿੱਖਣੀ ਵੀ ਸਾਡੇ ਲਈ ਜ਼ਰੂਰੀ ਹੈ।
ਵੇਖ ਲਓ, ਆਪਾਂ ਉਹ ਬੁਲਾਏ ਵੀ ਨਹੀਂ ਹੈਗੇ ਮੁੰਡੇ ਕੁੜੀਆਂ ਜਿਨ੍ਹਾਂ ਦੀ ਕਈਆਂ ਦੀ ਆਪਾਂ ਹੈਲਪ ਕੀਤੀ, ਆਪਾਂ ਜਾਣਦੇ ਨਹੀਂ, ਸਿਰਫ ਕਾਲ ਤੇ ਹੀ ਆਪਾਂ ਉਹਨਾਂ ਦੇ ਪਿੱਛੇ ਤੁਰ ਪਏ।
ਬਿਲਕੁਲ ਜੀ। ਉਹ ਮੇਰੇ ਅੱਖੀਂ ਵੇਖਣ ਦੀ ਗੱਲ ਹੈ, ਮੈਂ ਤਾਂ ਤੁਹਾਡੇ ਨਾਲ ਮੈਨੂੰ ਲੱਗਾ ਵਿੱਚ ਦੀ ਸ਼ੇਅਰ ਕਰਨਾ ਚਾਹੀਦਾ, ਕਿਉਂਕਿ ਚੰਗਿਆਈ ਨੂੰ ਸਲਾਹੁਣਾ, ਚੰਗਿਆਈ ਨੂੰ ਵਡਿਆਉਣਾ ਵੀ ਬਹੁਤ ਜ਼ਰੂਰੀ ਆ। ਜੇ ਅਸੀਂ ਉਹਨੂੰ ਨਾ ਸਲਾਹੀਏ ਤਾਂ ਚੰਗੇ ਇਨਸਾਨ ਦਾ ਵੀ ਕਈ ਵਾਰ ਹੌਸਲਾ ਟੁੱਟ ਜਾਂਦਾ।
ਤੁਸੀਂ ਦੇਖਿਆ ਹੋਣਾ ਇਹ ਚੀਜ਼ ਤੋਂ ਵੀ ਜੈਲਸੀ ਕਰਦੇ ਆ ਕਈ, ਵੀ ਇਹ ਚੀਜ਼ ਕਿਉਂ ਕਰਦੇ ਆ।
ਮੈਂ ਥੋੜਾ ਜਿਹਾ ਵੀਰ ਜੀ ਨਾਲ ਗੁਰਬਾਣੀ ਦਾ ਪੱਖ ਲੈ ਲਵਾਂ, ਕਿਉਂਕਿ ਸਾਡੇ ਲਈ ਗੁਰੂ ਪਾਤਸ਼ਾਹ ਪਹਿਲਾਂ ਨੇ। ਗੁਰਬਾਣੀ ਦੀ ਇੱਕ ਪੰਕਤੀ ਹੈ, ਕਹਿੰਦੇ ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਕਹਿੰਦੇ ਲੋਕ ਸੰਤਾਂ ਨਾਲ ਤੇ ਵੈਰ ਕਰਦੇ ਨੇ, ਅਸੀਂ ਸੰਤ ਨਹੀਂ, ਮਤਲਬ ਚੰਗੇ ਇਨਸਾਨਾਂ ਨਾਲ ਤਾਂ ਕਹਿੰਦੇ ਦੁਨੀਆਦਾਰੀ ਵੈਰ ਪਾ ਲੈਂਦੀ ਹੈ।
ਸਹੀ ਗੱਲ ਆ।
ਤੇ ਮਾੜੇ ਬੰਦਿਆਂ ਦੇ ਨਾਲ ਕਹਿੰਦੇ ਦੋਸਤੀ ਰੱਖਦੇ।
ਸਹੀ ਗੱਲ ਆ।
ਇਹ ਦੁਨੀਆ ਦਾ ਦਸਤੂਰ ਬਣ ਗਿਆ ਵੀਰ ਜੀ ਅੱਜ ਕੱਲ੍ਹ। ਪਰ ਇੱਕ ਗੱਲ ਮੈਂ ਬੜੀ ਸੋਹਣੀ ਸਿੱਖੀ ਸੀ, ਸੁਣੀ ਸੀ ਵੀਰ ਜੀ, ਕਹਿੰਦੇ ਜਿਹੜੇ ਇਨਸਾਨ ਜੈਲਸੀ ਕਰਦੇ ਨੇ, ਈਰਖਾ ਨਫ਼ਰਤ ਕਰਦੇ ਨੇ, ਉਹਨਾਂ ਨੂੰ ਕਹਿੰਦੇ ਕੁਝ ਵੀ ਮਾੜਾ ਨਾ ਬੋਲੋ, ਉਹਨਾਂ ਲਈ ਵੀ ਕਹਿੰਦੇ ਅਰਦਾਸ ਕਰੋ ਵੀ ਰੱਬ ਉਹਨਾਂ ਨੂੰ ਉਹ ਸਭ ਕੁਝ ਦੇਵੇ ਜਿਹੜਾ ਕੁਝ ਉਹਨਾਂ ਦੇ ਸੁਪਨਿਆਂ 'ਚ ਆ ਜਾਂ ਉਹਨਾਂ ਦੇ ਮਨ 'ਚ ਆ ਵੀ ਇਹ ਮੇਰੇ ਕੋਲ ਨਹੀਂ ਹੈਗਾ, ਤਾਂ ਉਹਨਾਂ ਨੂੰ ਵੀ ਮਹਿਸੂਸ ਹੋਵੇ ਜਦੋਂ ਕੋਈ ਉਹਨਾਂ ਨਾਲ ਨਫ਼ਰਤ ਕਰੇ, ਜਦੋਂ ਕੋਈ ਉਹਨਾਂ ਨੂੰ ਵੇਖੂਗਾ ਤਾਂ ਸ਼ਾਇਦ ਉਹਨਾਂ ਦੇ ਵੀ ਮਨ 'ਚ ਆਵੇ ਵੀ ਯਾਰ ਅਸੀਂ ਵੀ ਕਿਸੇ ਨਾਲ ਕਦੇ ਕਰਦੇ ਸੀ। ਕਹਿੰਦੇ ਅਰਦਾਸ ਕਰੋ ਤਾਂ ਕਿ ਉਹਨਾਂ ਨੂੰ ਸਾਰਾ ਕੁਝ ਮਿਲ ਜਾਵੇ।
ਤਾਂ ਉਹ ਗੱਲ ਸੀ ਕਿ ਵਿੱਚੋਂ ਸਾਨੂੰ ਸਿਰਫ ਤਰੱਕੀ ਨਹੀਂ ਵੇਖਣੀ ਚਾਹੀਦੀ। ਉਹ ਜਿਵੇਂ ਇੱਕ ਲਾਈਨ ਅਸੀਂ ਸਾਰੇ ਇੰਡੀਆ ਦੇ ਵਿੱਚ ਸੁਣਦੇ ਹਾਂ ਵੀਰ ਜੀ, ਵੀ ਬਣਿਆ ਹੋਇਆ ਸ਼ਾਹਰੁਖ ਖਾਨ ਸਾਰਿਆਂ ਨੂੰ ਪਸੰਦ ਆ, ਪਰ ਬਣਦਾ ਹੋਇਆ ਸ਼ਾਹਰੁਖ ਖਾਨ ਕਿਸੇ ਨੂੰ ਪਸੰਦ ਨਹੀਂ।
ਹਾਂ, ਕਿਸੇ ਨੂੰ ਪਸੰਦ ਨਹੀਂ।
ਗੱਲ ਇਹ ਆ ਵੀ ਆਪਾਂ ਹਰ ਇਨਸਾਨ ਦੀ ਮਿਹਨਤ ਵੇਖੀਏ, ਕਿੱਥੋਂ ਇਨਸਾਨ ਤੁਰਿਆ, ਉਹਨੇ ਕਿਵੇਂ ਦਿਨ ਕੋ ਰਾਤ ਕੱਟੇ ਆ, ਆਪਣੀ ਮਿਹਨਤ ਕੀਤੀ ਆ ਤੇ ਉਹਦੀ ਰੀਸ ਕਰੀਏ। ਕਿਉਂਕਿ ਗੁਰਬਾਣੀ ਕਹਿੰਦੀ ਹੈ ਜਿਹੜਾ ਇਨਸਾਨ ਕਿਸੇ ਨਾਲ ਈਰਖਾ ਨਫ਼ਰਤ ਕਰਨੀ ਸ਼ੁਰੂ ਕਰ ਦਿੰਦਾ, ਪਹਿਲਾਂ ਉਹ ਆਪਣੇ ਦਿਮਾਗ ਦੇ ਵਿੱਚ ਹੀ ਮਾੜੇ ਬੀਜ ਬੀਜ ਲੈਂਦਾ ਤੇ ਫਿਰ ਉਹ ਮਾੜੇ ਬੀਜ ਹੀ ਜਦੋਂ ਬੀਜ ਲਏ ਤਾਂ ਉਹ ਇਨਸਾਨ ਨੇ ਤਰੱਕੀ ਕਿੱਥੇ ਕਰਨੀ, ਉਹ ਤਾਂ ਆਪਣੇ ਹੀ ਰੋੜੇ ਬੀਜ ਲਏ ਆਪਣੇ ਰਸਤਿਆਂ ਦੇ ਵਿੱਚ। ਸੋ ਬਹੁਤ ਸਾਰੀਆਂ ਗੱਲਾਂ ਹੋਈਆਂ ਵੀਰ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਅੱਗੇ ਗੱਲਬਾਤ ਆਪਾਂ ਥੋੜਾ ਲਿਮਾਸੋਲ ਵਿਖਾਵਾਂਗੇ ਫਿਰ ਤੇ ਅਗਲੀ ਫਿਰ ਗੱਲ ਤੁਹਾਡੇ ਨਾਲ ਅੱਗੇ ਜਾ ਕੇ ਕਰਦੇ ਹਾਂ ਜੀ ਆਪਾਂ।
ਬਾਅਦ ਚ ਅੱਗੇ ਜਾ ਕੇ। ਫੋਨ ਵੀ ਨਹੀਂ ਚੱਕਿਆ ਜੀ ਕਿਤੇ।
ਹੁਣ ਫਿਰ ਕਿਵੇਂ ਕਰੀਏ ਜੀ? ਕਈ ਵਾਰ ਬਹੁਤ ਵਾਰ ਇਦਾਂ ਹੁੰਦਾ, ਤੁਹਾਡੇ ਨਾਲ ਵੀ ਹੋਇਆ ਹੋਊਗਾ, ਆਪਾਂ ਵਧੀਆ ਪਲਾਨ ਆਪਣਾ ਬਣਾ ਕੇ ਤੁਰੇ ਹੁੰਦੇ ਆ, ਸਾਰੀ ਗੱਲਬਾਤ ਆਪਣੀ ਹੋ ਗਈ ਹੁੰਦੀ ਹੈ, ਇਹ ਬਹੁਤ ਵਾਰ ਹੁੰਦਾ। ਕਿਉਂ ਵੀਰ ਜੀ? ਨਹੀਂ ਨਹੀਂ, ਇਹ ਸੱਚੀ 'ਚ ਬਹੁਤ ਵਾਰ ਹੁੰਦਾ ਤੇ ਮੈਂ ਬਹੁਤ ਵਾਰ ਮਹਿਸੂਸ ਕੀਤਾ ਆਪਣੇ ਆਪ ਤੇ ਵੀ ਆਪਾਂ ਬੰਦੇ ਨਾਲ, ਸਾਹਮਣੇ ਵਾਲੇ ਨਾਲ ਵੀ ਆਪਣੀ ਸਾਰੀ ਗੱਲ ਹੋ ਗਈ ਆ ਤੇ ਜੈਸ ਵੀ ਹੋ ਗਈ ਹੈ ਤੇ ਆਪਾਂ ਤੁਰ ਵੀ ਪਏ ਆ ਤੇ ਆਪਾਂ ਪਹੁੰਚ ਵੀ ਗਏ ਆ, ਪਰ ਜਿਹੜੀ ਇੱਕ ਖੱਜਲ ਖੁਆਰੀ ਜਾਂ ਟਾਈਮ ਬਰਬਾਦ ਹੋਣਾ ਉਹ ਹੋ ਕੇ ਹੀ ਰਹਿੰਦਾ।
ਸਹੀ ਗੱਲ ਹੈ।
ਜਿਹੜਾ ਚੱਕਰ ਦੁਬਾਰਾ ਕਿਤੇ ਲੱਗਣਾ ਉਹ ਲੱਗ ਕੇ ਹੀ ਰਹਿੰਦਾ। ਤਾਂ ਉਹੋ ਹੀ ਬੜੇ ਦੁੱਖ ਨਾਲ ਤੁਹਾਨੂੰ ਇੱਥੇ ਮੈਂ ਥੋੜਾ ਜਿਹਾ ਬਿਆਨ ਕਰਨਾ ਚਾਹੁੰਦਾ, ਹਾਲਾਂਕਿ ਸਾਨੂੰ ਪਛਤਾਵਾ ਕੋਈ ਨਹੀਂ, ਜੋ ਹੋਣਾ ਉਹ ਹੋਣਾ ਹੀ ਹੁੰਦਾ। ਤੇ ਚੱਕਰ ਸਾਡਾ ਲੱਗ ਗਿਆ, ਉਹ ਗੱਡੀ ਆ ਜਿੱਥੋਂ ਲੈ ਕੇ ਜਾਣੀ ਸੀ ਉਹਨੂੰ ਕਿਤੇ ਕੰਮ ਸੀ ਤੇ ਉਹ ਬੰਦਾ ਚੱਲ ਗਿਆ ਆਪਣੀ ਸ਼ਾਪ ਬੰਦ ਕਰਕੇ। ਅੱਜ ਨਹੀਂ ਲੈ ਕੇ ਚੱਲੇ, ਪਰ ਯੋਧੇ ਹਿੰਮਤ ਨਹੀਂ ਹਾਰਦੇ ਹੁੰਦੇ।
ਹੁਣ ਕੰਮ, ਹੁਣ 2 ਵਜੇ ਕੰਮ ਤੇ ਲੱਗਣਾ, ਪੌਣਾ ਘੰਟਾ ਜਾਂ ਆਉਣ ਨੂੰ ਲੱਗ ਜਾਣਾ ਤੇ ਖੜ੍ਹ ਕੇ ਉਹ ਕਹਿੰਦਾ ਘੰਟਾ ਵੇਟ ਕਰ ਲਓ।
ਆ ਜ਼ਿੰਮੇਵਾਰੀ, ਹਾਂ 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 ਹਾਂ
ਉਹ ਹੁਣ ਕਿਤੇ ਗਿਆ, ਹੁਣ ਘੰਟਾ ਅੱਧਾ ਘੰਟਾ ਉਹਦੀ ਵੇਟ ਕੀਤੀ, ਉਹ ਨਹੀਂ ਆਇਆ।
ਹਾਂਜੀ,
ਹੁਣ ਮੇਨ ਗੱਲ ਆ, ਮਿਲ ਜਾਣੀ ਸੀ, ਪਰ ਇਹ ਆ ਵੀ ਡਿਊਟੀ ਕਰਨੀ ਜਾ ਕੇ, 2 ਵਜੇ ਕੰਮ ਤੇ ਲੱਗਣਾ ਤੇ ਹੁਣ 1:15 ਹੋ ਗਿਆ, ਤੇ ਜੇ ਨਾ ਪਹੁੰਚੇ ਤਾਂ ਉਧਰੋਂ ਗਾਲਾਂ ਪੈਣੀਆਂ।
ਕੰਮ ਜ਼ਰੂਰੀ ਹੈ। ਹਾਂਜੀ ਬਿਲਕੁਲ, ਹਾਂ ਬਿਲਕੁਲ ਬਿਲਕੁਲ,
ਫੇਰ ਹੁਣ ਇਹਦੇ ਕਰਕੇ ਅੱਜ ਅਸੀਂ ਆਪਣਾ ਡ੍ਰੀਮ ਨੂੰ ਢਾਉਨੇ ਆ, ਮਿੱਟੀ ਪਾਉਨੇ ਆ। ਹੁਣ ਅਗਲੇ ਦਿਨ ਸੋਮਵਾਰ ਜਾਂ ਮੰਗਲਵਾਰ ਦੁਬਾਰਾ ਆਵਾਂਗੇ ਆਪਾਂ।
ਹਾਂ ਹਾਂ, ਤੁਸੀਂ ਉਹ ਆਸ ਕਰਦੇ ਆ, ਪਰ ਫਿਰ ਵੀ ਤੁਸੀਂ ਇੰਜੋਏ ਕੀਤਾ ਹੋਊਗਾ, ਬਹੁਤ ਸਾਰੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ, ਮਾੜੀਆਂ ਲੱਗੀਆਂ ਹੋਈਆਂ ਤਾਂ ਇਹ ਸਮਝ ਲਿਓ ਵੀ ਅਸੀਂ ਸਿੱਖ ਰਹੇ ਹਾਂ ਹਲੇ। ਤੇ ਬਹੁਤ ਕੁਝ ਤੁਸੀਂ ਇੰਜੋਏ ਜ਼ਰੂਰ ਕੀਤਾ ਹੋਊਗਾ, ਕਿਉਂਕਿ ਅਸੀਂ ਕੋਸ਼ਿਸ਼ ਤਾਂ ਕੀਤੀ ਹੈ ਕਿ ਤੁਹਾਨੂੰ ਹਸਾਈਏ, ਕੁਝ ਨਵੀਂ ਤੋਂ ਨਵੀਂ ਗੱਲ ਦੱਸੀਏ ਸਾਈਪਰਸ ਬਾਰੇ। ਚਲੋ ਅੱਜ ਦਾ ਫਿਰ ਵਲੌਗ ਵੀਰ ਜੀ ਇੱਥੇ ਹੀ ਆਪਾਂ <laughs> ਬੜੇ ਦੁਖਦਾਈ ਢੰਗ ਨਾਲ ਅਸੀਂ ਖਤਮ ਕਰਦੇ ਹਾਂ ਵੀ ਅੱਜ ਸਾਡਾ ਜਿਹੜਾ ਮਿਸ਼ਨ ਸੀ ਉਹ ਕੰਪਲੀਟ ਨਹੀਂ ਹੋਇਆ। ਅਸੀਂ ਦੁਬਾਰਾ ਫੇਰ ਤੁਹਾਨੂੰ ਆਵਾਂਗੇ, ਲਿਮਾਸੋਲ ਦੀਆਂ ਹੋਰ ਕੋਈ ਨਵੀਆਂ ਥਾਵਾਂ ਵੀ ਵਿਖਾਵਾਂਗੇ, ਟਾਈਮ ਕੱਢ ਕੇ ਆਵਾਂਗੇ, ਉਸ ਢੰਗ ਨਾਲ ਟਾਈਮ ਮੈਨੇਜ ਕਰਕੇ ਆਵਾਂਗੇ। ਪਰ ਹਾਂ, ਇੱਥੇ ਇੱਕ ਗੱਲ ਜ਼ਰੂਰ ਸਿੱਖ ਲਿਓ ਐਂਡ ਤੇ, ਮੈਂ ਇਹ ਬਹੁਤ ਵਾਰ ਵੇਖਿਆ ਮੈਂ ਵੀਰ ਜੀ ਨੂੰ, ਕੰਮ ਨੂੰ ਹਮੇਸ਼ਾ ਪ੍ਰਾਇਓਰਿਟੀ ਪਹਿਲਾਂ ਦਿੱਤੀ ਹੈ। ਕਿਤੇ ਵੀ ਗਏ ਹੋਣ, ਕਿਤੇ ਵੀ ਕੋਈ ਵੀ ਵੱਡੇ ਤੋਂ ਵੱਡਾ ਪ੍ਰੋਗਰਾਮ ਹੋਵੇ, ਮੈਂ ਪਿਛਲੇ ਬਲੌਗ ਵਿੱਚ ਵੀ ਇੱਕ ਬਣਾਇਆ ਸੀ ਅਸੀਂ, ਜਦੋਂ ਹਰਫ ਚੀਮਾ ਆਇਆ ਸੀ, ਤਾਂ ਵਿੱਚੋਂ ਚੱਲਦਾ ਪ੍ਰੋਗਰਾਮ ਵੀਰ ਜੀ ਨੇ ਛੱਡਿਆ, ਕਿਉਂਕਿ ਆ ਪਿੱਛੇ ਆਕਾਸ਼ ਵੀਰ ਬੈਠਾ ਤੇ ਇਹਨਾਂ ਦੇ ਵੀ ਕੰਮ ਦਾ ਟਾਈਮ ਸੀ, ਇਹਨਾਂ ਨੇ ਵੀ ਖੁਦ ਫਿਰ ਕੰਮ ਕਰਨਾ ਹੁੰਦਾ ਕਿਉਂਕਿ ਸਾਰਾ ਫਾਰਮ ਸੰਭਾਲਣਾ।
ਉਹ ਸਾਰਾ ਪ੍ਰੋਗਰਾਮ ਛੱਡ ਕੇ ਅੱਜ ਵੀ ਆਈ ਹੁਣ ਛੱਡ ਕੇ, ਹਾਲਾਂਕਿ ਲਿਜਾ ਸਕਦੇ ਸੀ, ਤੇ ਹੁਣ ਜਾ ਰਹੇ ਆ। ਮਤਲਬ ਜ਼ਿੰਮੇਵਾਰੀ, ਐਟ the and ਜ਼ਿੰਮੇਵਾਰੀ ਹਮੇਸ਼ਾ ਜਿੱਤਦੀ ਹੈ। ਤੇ ਵੈਸੇ ਵੀ ਮੈਂ ਇੱਕ ਲਾਈਨ ਪੜ੍ਹੀ ਸੀ, "Responsibilities win, dream lose." ਉਹਦਾ ਮਤਲਬ ਥੋੜ੍ਹਾ ਜਿਹਾ ਦੱਸ ਦਿੰਦਾ ਵੀ ਰਿਸਪੌਂਸਿਬਿਲਟੀਜ਼ ਹੀ ਜਿੱਤਦੀਆਂ ਹਮੇਸ਼ਾ ਜ਼ਿੰਦਗੀ 'ਚ। ਡ੍ਰੀਮ ਹੋ ਸਕਦਾ ਇੱਧਰ ਉੱਧਰ ਹੋ ਜਾਣ, ਮਾੜੇ ਮੋਟੇ ਸੁਪਨੇ ਇੱਧਰ ਉੱਧਰ ਹੋ ਸਕਦੇ ਹਾਂ, ਉਹ ਹੋ ਜੂ ਪੂਰਾ, ਪਰ ਰਿਸਪੌਂਸਿਬਿਲਟੀਜ਼ ਹਮੇਸ਼ਾ ਉੱਪਰ ਰਹਿਣੀਆਂ ਚਾਹੀਦੀਆਂ ਤੇ ਉਹੀ ਜਿੱਤਦੀਆਂ ਹੁੰਦੀਆਂ ਜ਼ਿੰਦਗੀ 'ਚ।
ਅੱਜ ਨਾ ਉਹ ਕੱਲ੍ਹ ਨੂੰ ਹੋ ਜਾਊ ਪੂਰਾ।
ਤਾਂ ਕਰਕੇ ਚਲੋ ਆਪਣੇ ਕੰਮ ਪ੍ਰਤੀ, ਆਪਣੀ ਜ਼ਿੰਮੇਵਾਰੀ ਪ੍ਰਤੀ ਹਮੇਸ਼ਾ ਵਫਾਦਾਰ ਰਹੀਏ ਤੇ ਇਹਨਾਂ ਦਾ ਪਿਆਰ ਮੁਹੱਬਤ ਵੀ ਜਿਹੜਾ ਆਪਣੇ ਮਾਲਕ ਨਾਲ, ਜਿਹੜਾ ਇਹਨਾਂ ਦਾ ਬੌਸ ਆ, ਜਿਹੜਾ ਕੰਮ ਕਰਵਾਉਂਦਾ, ਉਹ ਤਾਂ ਹੀ ਆ ਕਿਉਂਕਿ ਹਮੇਸ਼ਾ ਆਪਣੇ ਕੰਮ ਨੂੰ ਪਹਿਲ ਦਿੰਦੇ ਨੇ, ਆਪਣੀ ਜ਼ਿੰਮੇਵਾਰੀ ਨੂੰ ਪਹਿਲ ਦਿੰਦੇ ਨੇ। ਕਿਸੇ ਹੋਰ ਵਲੌਗ ਦੇ ਵਿੱਚ ਫਿਰ ਕਿਸੇ ਦਿਨ ਮਿਲਾਂਗੇ, ਇਦਾਂ ਹੀ ਪਿਆਰ ਭਰੀਆਂ ਗੱਲਾਂ ਤੁਹਾਡੇ ਨਾਲ
ਜੇ ਵਧੀਆ ਲੱਗਾ ਮੈਸੇਜ ਕਰਿਓ, ਆਪਾਂ ਸਾਈਪ੍ਰੈਸ ਦੇ ਨਜ਼ਾਰੇ ਤੁਹਾਨੂੰ ਸਾਰੇ ਦਿਖਾਇਆ ਕਰਾਂਗੇ।
ਬਿਲਕੁਲ, ਬਿਲਕੁਲ।
ਕਿ ਸਾਈਪ੍ਰੈਸ ਦੇ ਵਿੱਚ ਬਹੁਤ ਵਧੀਆ ਕੰਟਰੀ ਆ, ਬਹੁਤ ਨਜ਼ਾਰੇ ਆ।
ਬਿਲਕੁਲ ਜੀ।
ਸਿਰਫ ਬੰਦੇ ਨੂੰ ਉਹੀ ਗੱਲ ਪਹਿਲਾਂ ਵੀ ਆਪਾਂ ਕੀਤੀ ਵੀ ਮੰਨਣਾ ਆਉਣਾ ਚਾਹੀਦਾ।
ਆਉਣਾ ਚਾਹੀਦਾ,
ਵੀ ਕਿੱਦਾਂ ਆਨੰਦ ਲੈਣਾ ਉਹ ਚੀਜ਼ ਦੇ ਨਾਲ।
ਬਿਲਕੁਲ, ਬਿਲਕੁਲ, ਬਿਲਕੁਲ।
ਠੀਕ ਆ ਜੀ।
ਬਿਲਕੁਲ ਜੀ।
ਤੇ ਇਸ ਕਰਕੇ ਕਈ ਕੈਨੇਡਾ ਅਮਰੀਕਾ 'ਚ ਵੀ ਵਿਚਾਰੇ ਦੁਖੀ ਆ। ਮੈਂ ਅੱਜ ਇੱਕ ਵੀਡੀਓ ਦੇਖ ਰਿਹਾ ਸੀਗਾ।
ਅੱਛਾ ਜੀ।
ਬੰਦਾ ਆ, ਉਹਦੇ 14 ਸਾਲ ਦੀ ਗੁੜੀਆ ਆ, ਡਿਵੋਰਸ ਕਰ ਦਿੱਤਾ। ਬੰਦਾ ਸ਼ਰਾਬ ਪੀ ਕੇ ਕਿਤੇ ਬਾਹਰ ਡਿੱਗਿਆ ਆ ਨਾ, ਵੀ ਪਾਰਕਿੰਗ ਲੋਟ ਦੇ ਵਿੱਚ ਨਾ।
ਓਕੇ ਜੀ।
ਉਹਦੀ ਕਿੰਨੀ ਵੀਡੀਓ ਪਾਈ ਵੀ ਉਹ ਕਿੰਨੀ ਉਮਰ ਉਹਨੇ ਬੰਦੇ ਨੇ ਕਮਾਈ। ਹਾਂਜੀ। ਉਹਨੇ ਬੱਚਿਆਂ ਨੂੰ ਪਾਲਿਆ ਹਨਾ, ਗੁੜੀਆ ਨੂੰ, ਸਾਰਾ ਕੁਝ ਕੀਤਾ, ਅੱਜ ਉਹ ਧੱਕੇ ਖਾ ਰਿਹਾ। ਬਟ ਇਹ ਬਹੁਤ, ਚਲੋ ਬੰਦੇ 'ਚ ਵੀ ਮਾੜਾ ਕੋਈ ਗੁਣ ਹੋ ਸਕਦਾ, ਅਸੀਂ ਨਹੀਂ ਕਹਿੰਦੇ ਬੰਦਾ ਚੰਗਾ ਹੋਊਗਾ, ਪਰ ਇਹ ਆ ਵੀ ਕਈ ਕੈਨੇਡਾ 'ਚ ਬਹਿ ਕੇ ਵੀ ਦੁਖੀ ਆ। ਸਾਈਪ੍ਰੈਸ ਮਾੜੀ ਕੰਟਰੀ ਨਹੀਂ।
ਬਿਲਕੁਲ ਜੀ।
ਸਾਈਪ੍ਰੈਸ ਵਿੱਚ ਬੰਦੇ ਮਾੜੇ ਨਹੀਂ। ਸਿਰਫ ਪੰਜੇ ਉਂਗਲਾਂ ਕਹਿੰਦੇ ਹੁੰਦੇ ਇੱਕ ਬਰਾਬਰ ਨਹੀਂ ਹੁੰਦੀਆਂ।
ਬਿਲਕੁਲ।
ਵੀ ਹਰ ਤਰ੍ਹਾਂ ਦਾ ਬੰਦਾ ਹੁੰਦਾ, ਕੋਈ ਕਿਸੇ ਨਾਲ, ਕੋਈ ਕਿਸੇ ਨਾਲ, ਕੋਈ ਕਿਸੇ ਨਾਲ, ਪਰ ਸਾਰੇ ਜ਼ਿਆਦਾ ਤਾਂ ਇਹ ਨਾ ਮਾੜਾ ਹੀ ਅੱਜ ਤੱਕ ਕਹਿੰਦੇ ਸੁਣਿਆ, ਕੋਈ ਚੰਗਾ ਨਹੀਂ ਇਹਨੂੰ ਕਹਿੰਦਾ। ਨਾਲੇ ਖਾਈ ਵੀ ਜਾਂਦੇ ਸਾਈਪ੍ਰੈਸ ਦਾ, ਇੱਥੇ ਹੀ ਰਹਿੰਦੇ ਆ। ਮੈਂ ਤਾਂ ਕਹਿੰਦਾ ਜਿਨ੍ਹਾਂ ਨੂੰ ਮਾੜਾ ਲੱਗਦਾ ਯਾਰ, ਟਿਕਟ ਲਾਓ ਤੇ ਜਾਓ, ਕਾਹਦੇ ਟਾਈਮ ਖਰਾਬ ਕਰਨ ਡਏ ਆਪਣੀ ਜ਼ਿੰਦਗੀ ਦਾ?
ਬਿਲਕੁਲ ਜੀ।
ਇੱਥੇ ਰਹਿੰਦੇ ਕਾਹਦੇ ਆ ਤੁਸੀਂ? ਜੇ ਸਾਈਪ੍ਰੈਸ ਮਾੜਾ, ਸਾਈਪ੍ਰੈਸ ਦੇ ਲੋਕ ਮਾੜੇ ਆ, ਛੱਡ ਦੋ, ਆਪਣੀ ਜ਼ਿੰਦਗੀ ਗਾਂਹ ਕਮਾਓ, ਗਾਂਹ ਜਾਓ।
ਗਾਂਹ ਕਿਸੇ ਕੰਟਰੀ 'ਚ ਵੱਧ ਜੇ ਬੰਦਾ।
ਉੱਥੇ ਜਾ ਕੇ ਦੇਖੋ ਨਜ਼ਾਰਾ।
ਬਿਲਕੁਲ ਜੀ।
ਤੁਹਾਨੂੰ ਆਪੇ ਹੀ ਪਤਾ ਲੱਗ ਜਾਣਾ ਸਾਈਪ੍ਰੈਸ ਚੰਗਾ ਸੀ, ਸਾਈਪ੍ਰੈਸ ਦੇ ਲੋਕ ਚੰਗੇ ਸੀ ਕਿ ਯਾਰ ਸਾਈਪ੍ਰੈਸ ਮਾੜਾ ਸੀਗਾ, ਆਪੇ ਹੀ ਪਤਾ ਲੱਗ ਜਾਣਾ ਬਈ।
ਹਾਂ, ਚਲੋ ਇਹਨੂੰ ਇੱਕ ਐਡਵਾਈਸ ਦੀ ਤਰ੍ਹਾਂ ਹਾਂ, ਮੰਨਣਾ ਨਾ ਮੰਨਣਾ, ਕਰਨਾ ਨਹੀਂ ਕਰਨਾ, ਉਹ ਤੁਸੀਂ ਆਪਣੀ ਜ਼ਿੰਦਗੀ ਨੂੰ ਜਾਣਦੇ ਹੋ, ਤੁਸੀਂ ਸਮਝਦੇ ਹੋ ਆਪਣੀ ਜ਼ਿੰਦਗੀ ਨੂੰ।
ਐਡਵਾਈਸ।
ਬਾਕੀ
ਆਪਣਾ ਭਾਜੀ ਕਿਸੇ ਨਾਲ ਕੰਪੀਟੀਸ਼ਨ ਨਹੀਂ।
ਹਾਂ, ਵਾਹਿਗੁਰੂ ਬਾਕੀ ਸਭ ਦਾ ਭਲਾ ਕਰੇ।
ਇਹ ਨਾ ਨਹੀਂ ਹਨਾ, ਆਪਾਂ ਇੱਕ ਇੱਕ ਐਡਵਾਈਸ ਦਿੰਨੇ ਆ ਵੀ ਯਾਰ ਮਾੜਾ ਨਾ ਕਹੋ।
ਹਾਂ, ਹਾਂ।
ਜੇ ਚੰਗਾ ਨਹੀਂ ਕਹਿ ਸਕਦੇ ਨਾ, ਮਾੜਾ ਨਾ ਕਹੋ।
ਤਾਂ ਕਿਸੇ ਦੇਸ਼ ਨੂੰ, ਹਾਂ, ਮਾੜਾ ਨਾ ਕਹੋ, ਬਿਲਕੁਲ।
ਉਹਨੂੰ ਪੁੱਛੋ ਵੀ ਕਿੱਦਾਂ ਡਰ ਗਈ, ਡਰ ਗਈ। ਸਾਡਾ ਸਟੈਂਡ ਮਾੜਾ।
ਸਟੈਂਡ ਮਾੜਾ ਸਾਡਾ, ਹੱਥ, ਮੇਰੀ ਬਾਂਹ ਦੁਖਣ ਲੱਗ ਜਾਂਦੀ ਹੈ, ਜਿਹੜੀ ਸੱਚਾਈ ਹੈ।
ਬਾਂਹ, ਇਹ ਓਦਾਂ ਬਹੁਤ ਤਕੜੇ ਬਲੌਗਰ ਆ ਇਹ, ਤੇ ਇਹਨਾਂ ਦੇ ਸਬਸਕ੍ਰਾਈਬਰ 12-13 ਹਜ਼ਾਰ ਆ, ਤੇ ਬਾਂਹ ਇਹਨਾਂ ਦੀ ਥੱਕ ਜਾਂਦੀ। ਮੈਂ ਮੋਟਾ ਆ, ਭਾਰ ਪੈ ਜਾਂਦਾ ਨਾ ਇਹਨਾਂ ਦੀ ਬਾਂਹ ਤੇ, ਮੇਰੀ ਫੋਟੋ ਵਿੱਚ ਆਉਂਦੀ।
ਆ ਹੁਣ ਬਾਂਹ, ਇੱਕ ਬਾਂਹ ਇੱਥੇ, ਇੱਕ ਫੋਨ ਤੇ, ਤੁਸੀਂ ਵੇਖ ਲਓ ਵੀ ਘੱਟੋ ਘੱਟ ਬੰਦੇ ਨੇ ਐ ਫੋਨ ਫੜ ਕੇ ਰੱਖਣਾ। ਜਿਵੇਂ ਤੁਸੀਂ ਉਹ ਉਦਾਹਰਨ, ਮੈਂ ਚਲੋ ਐਂਡ ਤੇ ਸੋਹਣੀ ਉਦਾਹਰਨ ਦੇ ਦਿੰਦਾ ਤੁਹਾਨੂੰ। ਕਹਿੰਦੇ ਜੇ ਆਪਾਂ 2 ਮਿੰਟ ਦਾ ਪਾਣੀ ਦਾ ਗਲਾਸ ਫੜੀਏ ਤਾਂ ਆਪਾਂ ਨੂੰ ਜ਼ਿਆਦਾ ਬਾਂਹ ਤੇ ਦਰਦ ਨਹੀਂ ਹੋਣਾ। 5 ਮਿੰਟ ਫੜੀਏ ਥੋੜਾ ਜਿਹਾ ਹੋਣ ਲੱਗ ਜੂ, 10 ਮਿੰਟ ਫੜਾਂਗੇ ਤਾਂ ਹੋਰ ਥੋੜਾ ਦਰਦ ਹੋਊ, ਅੱਧੇ ਘੰਟੇ ਤੱਕ ਤਾਂ ਇਦਾਂ ਲੱਗੂਗਾ ਵੀ ਬਾਂਹ ਟੁੱਟ ਜਾਣੀ ਜੇ ਉਹ ਪਾਣੀ ਦਾ ਗਲਾਸ ਆਪਾਂ ਇਦਾਂ ਬਾਂਹ ਨੂੰ ਥੱਲੇ ਨੂੰ ਨਾ ਕੀਤਾ। ਇਹਦੀ ਸਿੱਖਿਆ ਇੱਥੇ ਇਹ ਸੀ ਵੀ ਕਈ ਵਾਰ ਆਪਾਂ ਕੋਈ ਵਿਚਾਰ, ਕੋਈ ਥਾਟ, ਕੋਈ ਗੱਲ ਸੁਰਤ 'ਚ ਫੜੀ ਰੱਖਦੇ ਆ ਆਪਾਂ, ਤੇ ਜੇ ਉਹਨੂੰ ਆਪਾਂ ਨਾ ਛੱਡੀਏ ਉਸ ਗੱਲ ਨੂੰ, ਤਾਂ ਉਹ ਸਾਡੇ ਸੁਰਤ 'ਚ, ਸਾਡੇ ਸਰੀਰ 'ਚ ਫਿਰ ਪ੍ਰੋਬਲਮਸ, ਟੈਨਸ਼ਨਾਂ, ਫਿਕਰਾਂ ਪੈਦਾ ਕਰ ਦਿੰਦੀ ਹੈ। ਇਸੇ ਕਰਕੇ ਉਹਨੂੰ ਛੱਡਣਾ ਜ਼ਰੂਰੀ ਹੁੰਦਾ। ਬਾਂਹ ਵੀ ਥੱਕ ਜਾਂਦੀ ਹੈ ਭਾਈ ਜਦੋਂ ਫੋਨ ਫੜ ਕੇ ਰੱਖਦੇ ਆ। ਚਲੋ, ਆਸ ਕਰਦੇ ਹਾਂ ਕਿ ਤੁਹਾਨੂੰ ਬਲੌਗ ਚੰਗਾ ਲੱਗਿਆ ਹੋਊਗਾ, ਤੇ ਜੇ ਵਧੀਆ ਲੱਗਿਆ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਤੇ ਵਾਹਿਗੁਰੂ ਦੇ ਨਾਲ ਜੁੜੇ ਰਹੋ, ਆਪਣਾ ਰੱਬ ਨਾਲ ਹਮੇਸ਼ਾ ਆਪਣਾ ਪਿਆਰ ਬਣਾ ਕੇ ਰੱਖੋ।
ਪਾਠ ਕਰਿਆ ਕਰੋ।
ਪਾਠ ਕਰਿਆ ਕਰੋ।
ਸਵੇਰੇ ਸ਼ਾਮ।
ਬਿਲਕੁਲ ਜੀ।
ਜ਼ਰੂਰ ਅਰਦਾਸ ਕਰਿਆ ਕਰੋ ਵੀ ਸਾਡਾ ਚੈਨਲ ਛੇਤੀ ਤੋਂ ਛੇਤੀ ਚੜ੍ਹ ਜਾਵੇ।
ਤੇ ਤੁਹਾਡੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਹੋਣ, ਤੁਸੀਂ ਵੀ ਤਰੱਕੀ ਕਰੋ ਜ਼ਿੰਦਗੀ 'ਚ ਜਿੰਨਾ ਤੁਸੀਂ ਚਾਹੁੰਦੇ ਹੋ, ਹਨਾ?
ਬਿਲਕੁਲ। ਬਿਲਕੁਲ, ਬਿਲਕੁਲ।
ਚਲੋ, ਮਿਲਦੇ ਹਾਂ ਜੀ ਕਿਸੇ ਹੋਰ ਬਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ ਵੀਰ ਜੀ।
ਵਾਹਿਗੁਰੂ ਜੀ ਕੀ ਫਤਿਹ।